ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਭੁੱਲਰ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਸਾਰੇ ਆਪਣੇ ਭੈਣ ਭਰਾ ਜਿਹੜੇ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਵੀ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਵੀਰ ਸੰਦੀਪ ਸਿੰਘ ਉਹਨਾਂ ਦਾ ਪਸ਼ੂ ਵਪਾਰ ਦੇ ਨਾਲ ਨਾਲ ਇੱਕ ਟਰੈਕਟਰ ਵਪਾਰ ਦਾ ਵੀ ਕਿੱਤਾ ਹੈ। ਸੋ ਜਿਹੜੇ ਵੀਰ ਆਪਣੇ ਨਾਲ ਪੁਰਾਣੇ ਜੁੜੇ ਆ, ਉਹਨਾਂ ਦੇ ਧਿਆਨ ਦੇ ਵਿੱਚ ਗੱਲ ਹੈਗੀ ਆ, ਠੀਕ ਹੈ ਜੀ। ਸੋ ਅੱਜ ਆਪਣੀ ਜਿਹੜੀ ਵਿਸ਼ੇਸ਼ ਤੌਰ ਤੇ ਵੀਡੀਓ ਇੱਕ ਟਰੈਕਟਰਾਂ ਦੇ ਉੱਪਰ ਆ। ਜਿੰਨੇ ਵੀ ਤੁਸੀਂ ਇਹ ਟਰੈਕਟਰ ਦੇਖ ਰਹੇ ਜੇ, ਛੇ ਪੀਸ ਆ, ਠੀਕ ਆ ਜੀ, ਛੇ ਟਰੈਕਟਰ ਨੇ, ਛੇ ਦੇ ਛੇ ਅੱਜ ਫਾਰ ਸੇਲ ਆ, ਵਿਕਾਊ ਆ। ਤੇ ਮਾਡਲ ਕਿਹੜਾ ਕਿਹੜਾ ਟਰੈਕਟਰ ਸੰਦੀਪ ਸਿੰਘ ਹੋਣਾ ਦੇ ਕੋਲੇ ਮੌਜੂਦ ਆ, ਕੀ ਕੀ ਰੇਟ ਆ ਤੇ ਕੀ ਕੰਡੀਸ਼ਨ ਆ, ਠੀਕ ਆ ਜੀ, ਪ੍ਰੋਪਰ ਆਪਾਂ ਜਿਹੜੀ ਤੁਹਾਨੂੰ ਤਸੱਲੀ ਦੇ ਨਾਲ ਚੈੱਕ ਕਰਵਾ ਦਾਂਗੇ। ਸੋ ਜਿਹੜੇ ਮੇਰੇ ਭਰਾ ਫਾਰਮਰ ਭਰਾ, ਠੀਕ ਆ ਜੀ, ਇੱਕ ਸੈਕਿੰਡ ਹੈਂਡ ਟਰੈਕਟਰ ਖਰੀਦਣਾ ਚਾਹੁੰਦੇ ਆ, ਉਹ ਤੁਸੀਂ ਪਿੰਡ ਸੁਰ ਸਿੰਘ ਵਿਜ਼ਿਟ ਕਰਿਓ, ਠੀਕ ਆ ਜੀ। ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਵਾਹ ਕੇ ਚਲਾ ਕੇ ਤਸੱਲੀ ਕਰ ਲਿਆ ਜੇ। ਆਓ ਕਰਦੇ ਆ ਗੱਲਬਾਤ ਵੀਰ ਸੰਦੀਪ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ ਭਰਾ ਜੀ?
ਮਹਾਰਾਜ ਕਾਇਮ ਸਿੱਤਾ।
ਬੜੀ ਕਿਰਪਾ ਗੁਰੂ ਰਾਮਦਾਸ ਜੀ।
ਠੀਕ ਆ। ਲੈ ਵੀ ਸੰਦੀਪ ਵੀਰੇ, ਅੱਜ ਟਰੈਕਟਰ ਆਪਣੇ ਕੋਲ ਟੋਟਲ ਛੇ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਅੱਠ ਟਰੈਕਟਰ, ਦੋ ਸੇਲ ਹੋ ਕੇ ਅੰਦਰ ਲੱਗੇ ਆ, ਉਹ ਆਪਾਂ ਵਿਖਾਉਣੇ ਨਹੀਂ, ਛੇ ਆ ਹੁਣ ਫਿਲਹਾਲ।
ਹਾਂਜੀ,
ਤਾਂ ਸੰਧੂ ਸਾਹਿਬ, ਕਿਸੇ ਟਰੈਕਟਰ ਨੂੰ ਕਲਮ ਵੀ ਲੱਗੀ ਹੋਵੇ ਨਾ ਤੇ ਆਪਾਂ ਤਾਂ ਵੀ ਦੇਣਦਾਰ ਆ।
ਠੀਕ ਆ ਜੀ। ਹਾਂਜੀ,
ਬਸ ਇੱਕੋ ਹੀ ਕੰਮ ਕਰਨਾ ਜਾ ਕੇ, ਜਿਹੜੇ ਵੀਰ ਨੇ ਵੀ ਲੈਣਾ, ਤੇਲ ਚੋ ਤੇ ਲੱਡੂਆਂ ਦਾ ਡੱਬਾ ਵੰਡੋ ਤੇ ਪੈਲੀਆਂ ਸੰਧੂ ਸਾਹਿਬ ਵਾਹੋ, ਜਿਹੜੀ ਗੱਲ ਆ।
ਹਾਂਜੀ, ਹਾਂ, ਪੈਲੀਆਂ ਪਾਓ, ਪੈਲੀਆਂ ਪਾਓ। ਇੱਕ ਵਾਰੀ ਆਪਾਂ ਮੋਟੇ ਤੌਰ ਤੇ ਸੰਦੀਪ ਦਿਖਾ ਦਈਏ ਵੀਰਾਂ ਨੂੰ।
ਹਾਂਜੀ ਹਾਂਜੀ।
ਇੱਧਰ ਆਪਣੇ ਕੋਲ ਦੋ ਮਹਿੰਦਰਾ ਦੇ ਵਿੱਚ ਆ
ਇਹ ਸੰਧੂ ਸਾਹਿਬ ਆ ਗਿਆ ਦੋ ਹਜ਼ਾਰ ਤਿੰਨ ਮਾਡਲ ਜੀ, ਓਰੀਜਨਲ ਟਰੈਕਟਰ ਹੈ ਸਾਰਾ, ਕਿਤੇ ਕੋਕਾ ਪੀਸ ਹੀ ਪਿਆ ਜੀ ਪਹਿਲੀ ਪਾਰਟੀ ਦਾ, ਤੇ ਪੀਬੀ ਛਿਆਲੀ ਨੰਬਰ ਹੈ ਜੀ।
ਜੀ, ਬਹੁਤ ਕੰਡੀਸ਼ਨ ਸਾਫ਼ ਆ। ਠੀਕ ਆ। ਲਓ ਵੀ ਇਹ ਤਰਨ ਤਾਰਨ ਦੇ ਜਿਹੜੇ ਆਪਣੇ ਵਸਨੀਕ ਆ, ਰੈਜ਼ੀਡੈਂਟਸ ਨੇ, ਉਹਨਾਂ ਦੇ ਮਤਲਬ ਦੀ ਸ਼ੈ ਆ ਵੀ ਨੰਬਰ ਵੀ ਜਿਹੜਾ ਲੋਕਲ ਤੁਹਾਨੂੰ ਮਿਲ ਜੂਗਾ, ਪੀਬੀ ਛਿਆਲੀ ਤਰਨ ਤਾਰਨ ਦਾ।
ਜੀ ਇਹ ਸੰਧੂ ਸਾਹਿਬ ਆ ਗਿਆ ਜੀ ਚੁਰਾਨਵੇਂ ਮਾਡਲ, ਇਹ ਵੀ ਸਾਰਾ ਟਰੈਕਟਰ ਓਰੀਜਨਲ ਹੈ ਜੀ, ਸਾਰਾ ਓਰੀਜਨਲ ਹੈ, ਇਹ ਸ਼ਿਲਡੀ ਪਿਆ ਟਰੈਕਟਰ ਵੀ, ਜਿੱਦਾਂ ਮਰਜ਼ੀ ਵਾਹ ਕੇ ਤਸੱਲੀ ਕਰਕੇ ਖੜੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ,
ਹਾਂਜੀ, ਵੀ ਗੱਲ ਮੁੱਕਦੀ ਐ ਵੀ ਸੰਦੀਪ, ਇੰਜਨ ਗੇਅਰ ਦਾ ਲਿਫਟ ਪੰਪ ਤੇ ਓਕੇ ਰਿਪੋਰਟ ਆ।
ਬਿਲ ਬਿਲਕੁਲ ਪੱਕੇ ਆ। ਗਾੜੀ ਸੰਧੂ ਸਾਹਿਬ ਆ ਗਿਆ, ਇਹ ਮੰਨ ਲਓ ਕਿ ਆ ਗਿਆ ਫਾਰਮ ਫਾਰਮ ਟਰੈਕ ਪੰਤਾਲੀ ਆ ਗਿਆ ਜੀ।
ਹਾਂਜੀ, ਆਜੋ ਆਪਾਂ ਅੱਗੇ ਦਿਖਾ ਦਈਏ, ਤੁਰੇ ਆਓ ਮੇਰਾ ਵੀਰੇ। ਹਾਂਜੀ ਹਾਂਜੀ
ਗਾੜੀ ਦਾ ਆ ਗਿਆ ਜੀ ਅੱਠ ਸੌ ਪਚਵੰਜਾ, ਇਹ ਸੰਧੂ ਸਾਹਿਬ ਮਾਡਲ ਸੱਤ ਆ, ਪਰ ਕੋਕਾ ਹੀ ਪੀਸ ਆ ਸੰਧੂ ਸਾਹਿਬ, ਸਾਰਾ ਓਰੀਜਨਲ ਆ ਟਰੈਕਟਰ ਵੀ।
ਹਾਂਜੀ ਹਾਂਜੀ, ਬਹੁਤ ਸੋਹਣੀ ਕੰਡੀਸ਼ਨ ਆ।
ਹਾਂ, ਬਹੁਤ ਜ਼ਿਆਦਾ ਸੋਹਣੀ ਆ, ਸੀਸਾ ਹੀ ਪਿਆ ਕੇ ਸੰਧੂ ਸਾਹਿਬ। ਹੋਰ ਦੱਸੋ ਕਹਿੰਦੇ ਸੱਤ ਮਾਡਲ ਆ, ਪਰ ਸੋਲਾਂ ਮਾਡਲ ਨਾਲੋਂ ਜ਼ਿਆਦਾ ਸਾਫ ਆ ਸੰਧੂ ਸਾਹਿਬ।
ਇਹ ਮਾਡਲ ਕਿੰਨਾ ਸੰਦੀਪ? ਲੋ ਵੀ ਸੱਤ ਮਾਡਲ ਆ ਦੋਸਤੋ, ਫੀਲਿੰਗ ਆਊਗੀ ਤਕਰੀਬਨ ਤੁਹਾਨੂੰ ਜਿਵੇਂ ਦਸ ਗਿਆਰਾਂ ਬਾਰਾਂ ਮਾਡਲ ਹੀ ਹੁੰਦਾ ਇੱਕ।
ਹਾਂਜੀ, ਇਹ ਸੰਧੂ ਸਾਹਿਬ ਟਰੈਕਟਰ ਹੈਗਾ ਜੀ ਗਿਆਰਾਂ ਮਾਡਲ, ਇਹ ਵੀ ਪੀਬੀ ਛਿਆਲੀ ਨੰਬਰ ਆ ਜੀ, ਤਰਨਤਾਰਨ ਦਾ।
ਹਾਂਜੀ, ਓਕੇ।
ਵੇਖੋ ਪਚਵੰਜਾ ਪਚਵੰਜਾ ਨੰਬਰ ਲਿਆ ਉਹਨਾਂ ਵੀਰਾਂ ਨੇ, ਬੜਾ ਜ਼ਿਆਦਾ ਆਂਦੇ ਮਹਿੰਗਾ ਲਿਆ ਜੀ।
ਹੂੰ, ਲੋ ਹਾਂ,
ਗਾੜੀ ਸੰਧੂ ਸਾਹਿਬ ਇਹ ਹੈਗਾ ਜੇ ਅੱਠ ਸੌ ਪਚਵੰਜਾ ਪੰਦਰਾਂ ਮਾਡਲ, ਪੰਦਰਾਂ ਮਾਡਲ ਆ ਗਿਆ।
ਹਾਂਜੀ, ਪੰਦਰਾਂ ਮਾਡਲ ਆ ਗਿਆ ਜੀ। ਹਾਂ
ਤੇ ਸੰਧੂ ਸਾਹਿਬ ਇਹਦੇ ਜਿਹੜੇ ਯਾਨੀ ਕਿ ਟਾਇਰ ਟੂਰ ਵੀ ਚੰਗੇ ਆ, ਤੇ ਇਹ ਸੋਹਣਾ ਟਰੈਕਟਰ ਜਿੰਨਾ ਹੈਗਾ, ਤੇ ਅੰਮ੍ਰਿਤਸਰ ਦਾ ਨੰਬਰ ਆ, ਸੁਥਰਾ ਟਰੈਕਟਰ।
ਹਾਂਜੀ, ਹੂੰ, ਬਿਲਕੁਲ ਬਿਲਕੁਲ। ਲਓ ਵੀ ਇਹ ਪੀਬੀ ਜ਼ੀਰੋ ਦੋ ਆ ਗਿਆ।
ਹਾਂ, ਪੀਬੀ ਜ਼ੀਰੋ ਦੋ ਆ ਗਿਆ ਜੀ,
ਲਓ ਵੀ ਇਹ ਅੰਮ੍ਰਿਤਸਰ ਨੰਬਰ ਆ ਤੇ ਜ਼ਿਆਦਾਤਰ ਜਿਹੜੇ ਆ ਪੀਬੀ ਛਿਆਲੀ ਨੰਬਰ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੇ।
ਛਿਆਲੀ ਨੰਬਰ ਆ। ਹਾਂਜੀ ਹਾਂਜੀ ਹਾਂਜੀ
ਬਾਕੀ ਪ੍ਰੋਪਰ ਆਪਾਂ ਫੁੱਲ ਜਿਹੜੀ ਕੰਡੀਸ਼ਨ ਤੁਹਾਨੂੰ ਦਿਖਾਵਾਂਗੇ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ।
ਹਾਂਜੀ।
ਜਿਹੜਾ ਵੀ ਟਰੈਕਟਰ ਤੁਹਾਨੂੰ ਪਸੰਦ ਆਊਗਾ ਇੱਥੇ ਆਣ ਕੇ ਚਲਾਓ। ਕਨਾਲ ਪੈਲੀ ਜਿਹੜੀ ਸੰਦੀਪ ਨੇ ਛੱਡੀ ਆ ਤੁਹਾਡੇ ਟਰੈਕਟਰ ਤਸੱਲੀ ਕਰਨ ਵਾਸਤੇ।
ਤਸੱਲੀਆਂ ਕਰੋ ਸੰਧੂ ਸਾਹਿਬ, ਇੱਕ ਨਹੀਂ ਚਾਰ ਪੰਜ ਵੀਰ ਭੈਣ ਭਰਾ ਆਉਣ ਤੇ ਤਸੱਲੀਆਂ ਕਰ ਕਰ ਟਰੈਕਟਰ ਵਾਹੁਣ ਤੇ ਫੇਰ ਆਪਣੇ ਨਾਲ ਸੌਦੇ ਕਰਨ।
ਹਾਂ ਆਹ ਹਾਂ, ਠੀਕ ਆ। ਅੱਛਾ, ਆਮ ਅੱਡਿਆਂ ਨਾਲੋਂ ਚਾਹੇ ਆਪਣੇ ਭੈਣ ਭਰਾ ਸੱਜਣ ਡੀਲਰ ਵੀ ਆਪਣੇ ਬਹੁਤ ਵਧੀਆ ਕੰਮ ਕਰਦੇ ਆ, ਉਹਨਾਂ ਨਾਲੋਂ ਦੋ ਰੁਪਏ ਸਸਤੇ ਦੇਣ ਦੀ ਜਿਹੜੀ ਕੋਸ਼ਿਸ਼ ਰਹਿਣੀ ਚਾਹੀਦੀ।
ਜੀ ਜੀ ਸੰਧੂ ਸਾਹਿਬ, ਮੈਂ ਨਾ ਤੁਸੀਂ ਜੇ ਕਹਿਤਾ ਤਾਂ ਸਸਤੇ ਦੇਵਾਂਗੇ, ਵੀਰ ਭਰਾ ਹੁਣ ਤਸੱਲੀਆਂ ਕਰਕੇ ਖੜਨ। ਪਰ ਇੱਕ ਗੱਲ ਆ, ਮੇਰਾ ਟਰੈਕਟਰ ਜਿਹੜਾ ਵੀ ਹੋਊਗਾ ਓਰੀਜਨਲ ਹੋਊਗਾ।
ਹਾਂਜੀ, ਆਹ
ਇਹ ਨਹੀਂ ਵੀ ਕੋਈ ਕਦੋਂ ਬਣਿਆ ਹੋਊਗਾ, ਕੋਈ ਕਦੋਂ ਬਣਿਆ ਹੋਊਗਾ, ਉਹ ਮੇਰੇ ਕੋਲ ਕੰਮ ਨਹੀਂ ਹੈਗਾ ਸੰਧੂ ਸਾਹਿਬ। ਨਾ ਮੈਂ ਉਹ ਲੈਣਾ ਹੀ ਤੇ ਨਾ ਮੈਂ ਉਹ ਵੇਚਣਾ ਹੀ।
ਹੂੰ ਹੂੰ ਵੀ ਪੋਚਾ ਪੂਚਾ ਨਹੀਂ ਵੱਜਿਆਗਾ।
ਤਾਂ ਸਾਰੇ ਓਰੀਜਨਲ ਸੰਧੂ ਸਾਹਿਬ, ਸਾਰੇ ਓਰੀਜਨਲ
ਹਾਂ, ਲਓ ਵੀ ਘਰ ਦੇ ਘਰ ਦੇ ਵਿੱਚ ਟਰੈਕਟਰ ਖੜੇ ਆ, ਕਿਸੇ ਮੰਡੀ ਦੇ ਵਿੱਚ ਤੁਸੀਂ ਨਹੀਂ ਵੇਖਣ ਆ ਰਹੇ ਕਿ ਘਰੋਂ ਵੇਖਣ ਆ ਰਹੇ ਜੇ, ਘਰੇ ਆਓਗੇ ਘਰਾਂ ਦੇ ਵਿੱਚੋਂ ਲਏ ਆ।
ਜੀ। ਤੇ ਘਰਾਂ 'ਚ ਲਏ ਸੰਧੂ ਸਾਹਿਬ ਜੀ,
ਤੁਹਾਡੀ ਚੁਆਇਸ ਆ, ਰੂਟਾਵੀਟਰ ਪਾਉਣਾ ਮਗਰ, ਕਲਟੀਵੇਟਰ ਪਾਉਣੇ ਆ, ਕੋਈ ਵੀ ਮਸ਼ੀਨਰੀ ਮਗਰ ਪਾ ਕੇ ਤਸੱਲੀ ਕਰਨੀ ਚਾਹੁੰਦੇ ਹੋ, ਪਾ ਕੇ ਤਸੱਲੀ ਕਰ ਸਕਦੇ ਹੋ।
ਜਿੱਦਾਂ ਮਰਜ਼ੀ ਸੰਧੂ ਸਾਹਿਬ ਤਸੱਲੀ ਕਰਕੇ ਲੈ ਕੇ ਜਾਣ ਵੀਰ।
ਆਓ ਕਰਦੇ ਆ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਦੇ ਆ। ਅਬ ਦੋਸਤੋ ਸ਼ੁਰੂਆਤ ਕਰ ਲੈਂਦੇ ਆਪਾਂ, ਠੀਕ ਆ ਜੀ। ਫਸਟਲੀ ਜਿਹੜੀ ਆਪਾਂ ਸ਼ੁਰੂਆਤ ਆ, ਮਹਿੰਦਰਾ ਦੇ ਟਰੈਕਟਰ ਦੋ ਦਿਖਾਉਣੇ ਆ ਤੁਹਾਨੂੰ। ਇੱਕ ਭੂਮੀ ਪੁੱਤਰਾ ਦੇ ਵਿੱਚ ਖੜਾ ਆਪਣੇ ਕੋਲ ਦੋ ਸੌ ਪਚੱਤਰ ਡੀ I, ਬਹੁਤ ਵਧੀਆ ਕੰਡੀਸ਼ਨ ਆ, ਨੀਟ ਕਲੀਨ ਕੰਡੀਸ਼ਨ ਦੇ ਵਿੱਚ ਆ। ਲੈ ਵੀ ਸੰਦੀਪ ਵੀਰੇ, ਇਹ ਮਾਡਲ ਦੱਸ ਕਿੰਨਾ ਸੀ?
ਮਾਡਲ ਸੰਧੂ ਸਾਹਿਬ ਦੋ ਹਜ਼ਾਰ ਤਿੰਨ ਜੀ।
ਦੋ ਤਿੰਨ ਸੀਗਾ।
ਟਰੈਕਟਰ ਇੰਜਨ ਗੇਅਰ ਲਿਫਟ ਦਾ ਐਡਾ ਜ਼ਿਆਦਾ ਪੱਕਾ ਵੀ ਗੱਲ ਹੀ ਛੱਡ ਦਿਓ।
ਠੀਕ ਆ ਜੀ,
ਸੁਥਰਾ ਸੰਧੂ ਸਾਹਿਬ, ਸਾਰਾ ਹੀ ਸੁਥਰਾ, ਸਾਰਾ ਓਰੀਜਨਲ ਟਰੈਕਟਰ ਆ।
ਠੀਕ ਆ। ਅੱਛਾ ਸੰਦੀਪ ਵੀਰੇ, ਇਹ ਆਪਣਾ ਨੰਬਰ ਕਿੱਥੋਂ ਦਾ ਸੀ?
ਹਾਂਜੀ, ਨੰਬਰ ਸੰਧੂ ਸਾਹਿਬ ਇਹ ਪੀਬੀ ਛਿਆਲੀ ਆ।
ਲਓ ਵੀ, ਹਾਂ,
ਵੇਖ ਲਓ ਵੇਟ ਅੱਗੇ ਅਗਲੇ ਤੱਕ ਅਜੇ ਤੱਕ ਲੱਗੇ ਜੇ, ਅੰਦਰ ਵੀ ਵੇਟ ਹੈਗੇ ਨੇ। ਕਈ ਕਈਆਂ ਟਰੈਕਟਰਾਂ ਦੋ ਹਜ਼ਾਰ ਤਿੰਨ ਮਾਡਲ ਦੇ ਵੇਟ ਹੀ ਨਹੀਂ ਲੱਭਦੇ।
ਬਾਕੀ ਜੋ ਕੁਛ ਨਾਲ ਲੱਗਾ ਲਗਾਇਆ ਸਾਰਾ ਇਸੇ ਤਰ੍ਹਾਂ ਹੀ ਹੈ ਨਾ।
ਇਦਾਂ ਹੀ ਸੰਧੂ ਸਾਹਿਬ ਦਵਾਂਗੇ। ਅਗਲੇ ਟਾਇਰ ਨਾਲ ਦੇ ਜੇ, ਮਗਲੇ ਮਗਰਲੇ ਟਾਇਰ ਦੁਬਾਰਾ ਪਏ ਜੀ, ਅਗਲੇ ਨਾਲ ਦੇ ਆ,
ਹੂੰ ਹੂੰ ਲਓ ਵੀ ਠੀਕ ਆ ਜੀ। ਅਗਲੇ ਜਿਹੜੇ ਟਾਇਰ ਆ ਦੋਸਤੋ ਨਾਲ ਦੇ ਆ, ਤੇ ਮਗਰਲੇ ਟਾਇਰ ਇਧਰ ਤੁਹਾਨੂੰ ਵਿਖਾਉਣੇ ਆਪਾਂ।
ਨਾਲ ਦੇ ਜੀ, ਨਾਲ ਦੇ ਆ।
ਆ ਕਰੋ ਚੈੱਕ ਜੀ, ਠੀਕ ਆ ਜੀ।
ਹਾਂਜੀ ਜੀ, ਗੁੱਡੀਅਰ ਦੇ ਸੰਧੂ ਸਾਹਿਬ, ਜੇਕੇ ਜੇਕੇ ਜੇਕੇ
ਆ ਜੇਕੇ ਦੇ ਜੇਕੇ ਟਾਇਰ ਆ, ਇਹ ਜੇਕੇ ਹਨਾ, ਜੇਕੇ ਟੀ ਆ, ਜੇਕੇ ਟਾਇਰ ਆ।
ਜੇਕੇ ਟਾਇਰ ਨੱਬੇ ਪੈਸੇ ਸੰਧੂ ਸਾਹਿਬ ਇਹ।
ਠੀਕ ਆ ਜੀ।
ਹਾਂਜੀ,
ਲਓ ਵੀ ਇਹ ਕੰਡੀਸ਼ਨ ਤੁਸੀਂ ਚੈੱਕ ਕਰੋ, ਠੀਕ ਆ ਜੀ।
ਬਾਕੀ ਸੁਥਰਾ ਬੜਾ ਟਰੈਕਟਰ ਸੰਧੂ ਸਾਹਿਬ, ਸਾਰਾ ਹੀ ਲਿਆ।
ਹਾਂ,
ਬਸ ਫੱਟੀ ਨਹੀਂ ਇਹਦੀ ਹੈਗੀ ਜੀ, ਟੌਪ ਲੱਗਾ ਨਾਲ ਮਿਲੂਗੀ, ਡੱਬਾ ਕੱਲਾ ਮਿਲੂਗਾ ਤੇ ਫੱਟੀ ਨਹੀਂ ਮਿਲਣੀ।
ਲਓ ਵੀ ਠੀਕ ਆ ਜੀ। ਹਾਂ, ਲਓ ਵੀ ਠੀਕ ਆ ਜੀ, ਟੌਪ ਲਿੰਕ ਨਾਲ ਆ।
ਹਾਂਜੀ, ਆਹ ਡੈਕ ਡੁੱਕ ਵਾਲਾ ਸਿਸਟਮ ਹੈ, ਇਹ ਵੀ ਇਸ ਤਰ੍ਹਾਂ ਨਾਲ ਹੀ ਦਵਾਂਗੇ, ਆਪਾਂ ਨਹੀਂ ਜੀ ਲਾਉਣਾ।
ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਆ ਬਾਕੀ ਜੋ ਫਰੇਮ ਫਰੂਮ ਨਾਲ ਲੱਗੇ ਆ ਉਹ ਤੁਹਾਨੂੰ ਇਸੇ ਤਰ੍ਹਾਂ ਹੀ ਮਿਲ ਜਾਣਗੇ।
ਤੇ ਅਗਲੇ ਨੇ ਚਲੋ ਲਾ ਲਿਆ, ਉਹਦੀ ਗੱਲ ਵੱਖਰੀ ਹੈ।
ਕਿਸੇ ਨੇ ਉੱਪਰ, ਠੀਕ ਆ ਜੀ, ਕੋਈ ਬਕਸਾ ਰੱਖਣਾ ਉੱਪਰ, ਕੋਈ ਡੈਕ ਦਾ ਸਿਸਟਮ ਰੱਖਣਾ ਉੱਪਰ ਰੱਖ ਸਕਦੇ।
ਸੰਧੂ ਸਾਹਿਬ ਤਿੰਨ ਮਾਡਲ ਦੇ ਹਿਸਾਬ ਨਾਲ ਟਰੈਕਟਰ ਟਰੈਕਟਰ ਆਪ ਵੇਖੋ ਵੀ ਕਿੱਡਾ ਜ਼ਿਆਦਾ ਸਾਫ ਆ, ਬਹੁਤਾ ਜ਼ਿਆਦਾ ਸਾਫ ਪੀਸ,
ਹਾਂ, ਲਓ ਵੀ ਠੀਕ ਆ ਜੀ। ਸੋ ਦੋ ਹਜ਼ਾਰ ਤਿੰਨ ਮਾਡਲ ਆ ਭੂਮੀ ਪੁੱਤਰਾ ਦੇ ਵਿੱਚ ਦੋਸਤੋ, ਪੀਬੀ ਛਿਆਲੀ ਤਰਨ ਤਾਰਨ ਦਾ ਨੰਬਰ, ਡਾਕੂਮੈਂਟ ਆਲ ਕੰਪਲੀਟ ਹੀ ਮਿਲਣਗੇ ਸੰਦੀਪ।
ਕੰਪਲੀਟ ਕੰਪਲੀਟ ਸੰਧੂ ਸਾਹਿਬ, ਪੂਰਾ ਆਧਾਰ ਕਾਰਡ ਤੱਕ ਉਹਨਾਂ ਦੇ ਪੇਪਰ ਸਾਰੇ ਨਾਲ ਜੀ,
ਚਲੋ ਜੀ, ਲਓ ਵੀ ਠੀਕ ਆ ਜੀ, ਪੇਪਰ ਕੰਪਲੀਟ ਆ, ਓਵਰਆਲ ਜਿੰਨਾ ਵੀ ਦੋਸਤੋ ਡਾਕੂਮੈਂਟ ਹੋਊਗਾ ਪੂਰਾ ਕੰਪਲੀਟ ਆ।
ਸਾਰਾ ਟਰੈਕਟਰ ਰੀਜਨਲ ਹੋਊਗਾ ਜੀ।
ਸੋ ਬਾਕੀ ਕੰਡੀਸ਼ਨ ਤੁਸੀਂ ਪ੍ਰੋਪਰ ਦੇਖ ਲਈ ਆ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ, ਨੀਟ ਕਲੀਨ ਕੰਡੀਸ਼ਨ ਦੇ ਵਿੱਚ ਆ। ਸੋ ਬਾਕੀ ਇੰਜਨ ਗੇਅਰ ਪੰਪ ਦੇ ਲਿਫਟ ਪੰਪ ਸਾਰਾ ਓਕੇ ਰਿਪੋਰਟ ਹੋਊਗੀ, ਠੀਕ ਆ ਜੀ।
ਓਕੇ ਓਕੇ ਸੰਧੂ ਸਾਹਿਬ, ਓਕੇ,
ਠੀਕ ਹੈ ਵੀਰੇ, ਬਹੁਤ ਵਧੀਆ।
ਰੀਜਨਲ ਸਾਰਾ ਜੀ, ਸਾਰਾ ਰੀਜਨਲ।
ਠੀਕ ਆ। ਲੈ ਵੀ ਸੰਦੀਪ, ਇਹਦੀ ਡਿਮਾਂਡ ਕੀ ਕਰਤੀ ਫਿਰ?
ਡਿਮਾਂਡ ਸੰਧੂ ਸਾਹਿਬ ਇਹਦੀ ਕਰਦੇ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਤੇ ਦਵਾਂਗੇ ਆਪਾਂ ਯਾਨੀ ਕਿ ਦੋ ਲੱਖ ਸੱਠ ਹਜ਼ਾਰ ਦਾ ਉਹ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ,
ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਦੋ ਪਚਵੰਜਾ ਦਾ ਟਰੈਕਟਰ ਦੇ ਦਾਂਗੇ ਐਂਡ ਤੋਂ ਐਂਡ।
ਠੀਕ ਹੈ ਜੀ। ਐਂਡ ਤੋਂ ਐਂਡ ਦੋ ਪਚਵੰਜਾ ਦਾ। ਠੀਕ ਹੈ ਜੀ।
ਹਾਂਜੀ, ਮਗਰਲੇ ਨੱਬੇ ਪੈਸੇ ਜੀ, ਅਗਲੇ ਨਾਲ ਦੇ ਚਾਲੀ ਦੇ ਪੈਸੇ ਟਾਇਰ ਆ ਅਗਲੇ।
ਮਗਰਲੇ ਟਾਇਰ ਕਿੰਨੇ ਪੈਸੇ ਆ? ਲਓ ਵੀ ਨੱਬੇ ਪੈਸੇ ਆ, ਠੀਕ ਆ ਜੀ।
ਤੇ ਬਾਕੀ ਇਹ ਗੱਲ ਹੈ ਵੀ ਵੇਟ ਵੂਟ ਸਾਰੇ ਨਾਲ ਹੀ ਲੱਗੇ ਸੰਧੂ ਸਾਹਿਬ, ਇਹ ਦਸ ਹਜ਼ਾਰ ਦੇ ਵੇਟ ਹੀ ਵੇਟ ਆ ਜਿਹੜੇ ਇਹਦੇ ਲੱਗੇ ਟਰੈਕਟਰ ਦੇ।
ਆ ਬਿਲਕੁਲ ਜੀ, ਬਿਲਕੁਲ।
ਆਹ ਚੀਜ਼ਾਂ ਨਹੀਂ ਲੱਭਦੀਆਂ ਦੋ ਹਜ਼ਾਰ ਤਿੰਨ ਮਾਡਲ ਦੇ, ਨਾ ਇਹਨਾਂ ਰੰਗ ਹੀ ਲੱਭਦਾ ਜੀ।
ਹੂੰ ਹੂੰ ਬਿਲਕੁਲ।
ਇਹਨਾਂ ਟਰੈਕਟਰ ਸਾਂਭਿਆ ਬਹੁਤ ਜ਼ਿਆਦਾ ਜ਼ਿਮੀਦਾਰ ਨੇ ਸਾਂਭਿਆ ਸੰਧੂ ਸਾਹਿਬ।
ਲਓ ਵੀ ਚੰਗਾ ਸੰਭਿਆ ਟਰੈਕਟਰ ਆ, ਠੀਕ ਆ ਜੀ, ਚੰਗਾ ਸੰਭਿਆ। ਬਾਕੀ ਰੇਟ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਠੀਕ ਆ ਜੀ। ਜੋ ਵੀ ਪਾਰਟੀ ਇੱਥੇ ਆਉਂਦੀ ਆ ਡਿਸਕਸ਼ਨ ਤੁਸੀਂ ਕਰਦੇ ਹੋ, ਥੋੜਾ ਬਹੁਤਾ ਉੱਨੀ ਇੱਕੀ ਕੋਈ ਸੱਜਾ ਖੱਬੇ ਕੋਈ ਮੌਕੇ ਤੇ ਹੋ ਜਾਊਗਾ।
ਕਰ ਦਾਂਗੇ ਕਰ ਦਾਂਗੇ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ। ਬਾਕੀ ਕਾਰ ਵਾਂਗੂ ਟਰੈਕਟਰ ਮੁੜੂਗਾ, ਇਹ ਨਹੀਂ ਗੱਲ ਵੀ ਨਾ ਮੁੜੂਗਾ।
ਲੈ ਵੀ ਸੰਦੀਪ, ਅੱਗੇ ਆ ਗਿਆ ਮਹਿੰਦਰਾ ਦੋ ਸੌ ਪਚੱਤਰ।
ਹਾਂਜੀ, ਇਹ ਦੋ ਸੌ ਪਚੱਤਰ ਆ ਗਿਆ ਸੰਧੂ ਸਾਹਿਬ, ਚੁਰਾਨਵੇਂ ਮਾਡਲ ਆ।
ਹਾਂਜੀ, ਠੀਕ ਆ ਜੀ।
ਇਹ ਵੀ ਸਾਰਾ ਟਰੈਕਟਰ ਰੀਜਨਲ ਆ, ਸਾਰਾ ਰੀਜਨਲ ਟਰੈਕਟਰ।
ਹਾਂ
ਧੱਕੇ ਵਾਲਾ ਬੰਪਰ ਲੱਗਾ ਸਤਾਰਾਂ ਅਠਾਰਾਂ ਹਜ਼ਾਰ ਦਾ ਇਹਨੂੰ।
ਹਾਂ,
ਤੇ ਟਰੈਕਟਰ ਬਾਕੀ ਰੰਗ ਢੰਗ ਦਾ ਬਹੁਤ ਜ਼ਿਆਦਾ ਸੋਹਣਾ ਜੇ ਤੇ ਸਾਫ ਸੁਥਰਾ ਜਿੰਨਾ ਹੈਗਾ।
ਠੀਕ ਆ ਜੀ। ਇਹਦਾ ਨੰਬਰ ਵੀ
ਇਹ ਨੰਬਰ ਵੀ ਲੋਕਲ ਹੀ ਆ।
ਲੋਕਲ ਹੀ ਆ।
ਹਾਂਜੀ, ਇਹਦੇ ਟਾਇਰ ਅਗਲੇ ਵੀ ਨੱਬੇ ਪੈਸੇ ਤੇ ਮਗਰਲੇ ਵੀ ਨੱਬੇ ਪੈਸੇ।
ਲਓ ਵੀ, ਹਾਂਜੀ, ਆ ਤੁਸੀਂ ਕਰੋ ਚੈੱਕ ਜੀ, ਐਮ ਆਰ ਐਫ ਦੇ ਅਗਲੇ ਟਾਇਰ ਆ ਜੀ, ਐਮ ਆਰ ਐਫ ਦੇ ਅਗਲੇ ਆ ਤੇ ਐਮ ਆਰ ਚਾਰੇ ਐਮ ਆਰ ਐਫ ਹੀ ਆ।
ਐਮ ਆਰ ਐਫ ਦੇ ਚਾਰੇ ਟਾਇਰ ਆ ਜੀ, ਐਮ ਆਰ ਐਫ ਦੇ।
ਲਓ ਵੀ, ਚਾਰੇ ਟਾਇਰ ਜਿਹੜੇ ਐਮ ਆਰ ਐਫ ਦੇ ਟਾਇਰ ਆ, ਠੀਕ ਆ ਜੀ।
ਹੁੱਕ ਹੁੱਕ ਵੱਡੀ ਲੱਗੀ ਹੈ ਟਰੈਕਟਰ ਨੂੰ ਤੇ ਹੋਕੀ ਸੰਧੂ ਸਾਹਿਬ ਮੇਰੇ ਹਿਸਾਬ ਨਾਲ ਚਾਰ ਤਿੰਨ ਚਾਰ ਹਜ਼ਾਰ ਦੀ ਹੋਕੀ ਹੁੱਕ ਲੱਗੀ ਨੂੰ ਟਰੈਕਟਰ ਨੂੰ।
ਸੋ ਪੱਕੇ ਟਾਇਰ ਨੇ। ਠੀਕ ਆ ਜੀ। ਆ ਹੈਵੀ ਹੁੱਕ ਆ, ਬਿਲਕੁਲ ਜੀ, ਹੈਵੀ ਹੁੱਕ ਆ, ਹੈਵੀ ਫੱਟੀ ਤੇ ਟੌਪ ਲਿੰਕ ਇਸੇ ਤਰ੍ਹਾਂ ਨਾਲ, ਠੀਕ ਆ ਜੀ।
ਤੇ ਚੱਪ ਲਾਉਣੀ ਥੋੜੀ ਕੋਈ ਚੀਜ਼ ਆ।
ਤੇ ਬੈਟਰੀ ਬੂਟ ਦੀ ਕੰਡੀਸ਼ਨ ਮੈਨੂੰ ਜ਼ਰੂਰ ਦੱਸੀ ਚੱਲਿਓ।
ਐ ਬਿਲਕੁਲ ਓਕੇ ਸੰਧੂ ਸਾਹਿਬ, ਬੋਲਦਾ ਕੋਲ ਵਾਂਗੂ ਕੇ
ਹਾਂਜੀ, ਆ ਆ ਦੇਖੋ,
ਬਿਲਕੁਲ ਸਾਫ ਹੈ ਸੰਧੂ ਸਾਹਿਬ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਠੀਕ ਆ ਜੀ, ਕੋਈ ਇੱਕ ਪੈਸਾ ਖਰਚਣ ਦੀ ਲੋੜ ਨਹੀਂ ਗੀ ਕਿਸੇ ਵੀ ਇੰਜਣ ਤੇ, ਗੇਅਰ ਤੇ, ਕੋਈ ਪੰਪ ਤੇ।
ਬਾਕੀ ਬੰਪਰ ਬੰਪਰ ਨਾਲ ਹੀ ਦਵਾਂਗੇ, ਇਹ ਨਹੀਂ ਵੀ ਆਪਾਂ ਬੰਪਰ ਲਾ ਕੇ ਨਿੱਕਾ ਲਾ ਦਾਂਗੇ।
ਹਾਂ,
ਜਿੱਦਾਂ ਟਰੈਕਟਰ ਆਇਆ ਇਸ ਤਰ੍ਹਾਂ ਡੈਕ ਸ਼ੈਕ ਨਾਲ ਹੀ ਚੱਲੂਗਾ, ਡੈਕ ਸ਼ੈਕ ਵੀ ਚੱਲਦਾ ਜੋ ਕੁਛ ਹੈਗਾ ਨਾਲ ਹੀ।
ਠੀਕ ਆ।
ਹਾਂਜੀ ਹਾਂਜੀ
ਅੱਛਾ ਸੰਦੀਪ, ਇਹ ਕੀ ਰੇਟ ਦਾ ਹੈਗਾ?
ਸੰਧੂ ਸਾਹਿਬ, ਇਹਦਾ ਆਪਾਂ ਮੁੱਲ ਕਰਨ ਨੂੰ ਭਾਵੇਂ ਕਰੀਏ ਇੱਕ ਪੈਂਹਠ ਤੇ ਇੱਕ ਸੱਤਰ, ਇਹ ਦਵਾਂਗੇ ਇੱਕ ਲੱਖ ਤੇ ਪਚਵੰਜਾ ਹਜ਼ਾਰ ਦਾ ਟਰੈਕਟਰ, ਇੱਕ ਪਚਵੰਜਾ ਦਾ ਜੱਸ ਨੂੰ ਦੇ ਦਾਂਗੇ ਟਰੈਕਟਰ
ਹਾਂਜੀ, ਇੱਕ ਪਚਵੰਜਾ ਦਾ। ਲਓ ਵੀ, ਇੱਕ ਲੱਖ ਪਚਵੰਜਾ ਹਜ਼ਾਰ ਦਾ ਦੋਸਤੋ ਟਰੈਕਟਰ ਮਿਲ ਜੂਗਾ ਤੁਹਾਨੂੰ, ਦੋ ਸੌ ਪਚੱਤਰ ਡੀ I ਆ, ਠੀਕ ਆ ਜੀ।
ਜੀ। ਜੀ ਸਾਰਾ ਰੀਜਨਲ, ਕਿਤੇ ਕਲਮ ਵੀ ਲੱਗੀ ਹੋਵੇ ਆਪਾਂ ਆਪਾਂ ਟਰੈਕਟਰ ਹੀ ਲੱਖ ਦਾ ਦੇ ਦਾਂਗੇ ਜੇ ਕੋਈ ਕਲਮ ਵੀ ਵਿਖਾ ਦੇ ਤੇ।
ਤੇ ਬਾਕੀ ਕੰਡੀਸ਼ਨ ਤੁਸੀਂ ਪ੍ਰੋਪਰ ਦੇਖ ਲਓ। ਹਾਂ, ਠੀਕ ਆ ਜੀ।
ਇਹ ਵੀ ਆਪਣੀਆਂ ਛੋਡਾਂ ਜੀ।
ਲਓ ਵੀ, ਠੀਕ ਆ ਜੀ। ਸੋ ਕੋਈ ਕਲਮ ਨਹੀਂ, ਕੋਈ ਪੇਂਟ ਸ਼ੇਂਟ ਨਹੀਂਗਾ, ਨਾ ਕੋਈ ਟਚਿੰਗ ਆ, ਠੀਕ ਆ ਜੀ। ਸੋ ਪ੍ਰੋਪਰ ਜਿਹੜਾ ਤੁਸੀਂ ਦੇਖ ਰਹੇ ਜੇ ਟਰੈਕਟਰ ਜੀ ਓਰੀਜਨਲ ਆ, ਠੀਕ ਆ ਜੀ। ਸੋ ਛੇ ਪੰਤਾਲੀ ਹੈ, ਫਾਰਮ ਟਰੈਕ ਪੰਤਾਲੀ।
ਪੰਤਾਲੀ ਪੰਤਾਲੀ ਆ ਗਿਆ ਸੰਧੂ ਸਾਹਿਬ, ਇਹ ਵੀ ਟਰੈਕਟਰ ਸਾਰਾ ਰੀਜਨਲ ਆ।
ਅੱਛਾ ਜੀ। ਆ
ਬਾਕੀ ਇਹਦਾ ਵੀ ਬੁਲਾਰਾ ਬੂਰਾ ਬਹੁਤ ਜ਼ਿਆਦਾ ਮਾਰ ਜੀ ਬੇਰਨਾ, ਬੈਟਰੀ ਬੂਟਰੀ ਵੀ ਨਵੀਂ ਆ ਤੇ ਟਾਇਰ 'ਚ ਕੋਈ ਅੱਧੇ ਮੰਨ ਕੇ ਆਪਣੇ ਨਾਲ ਸੌਦਾ ਕਰੇ।
ਆ ਠੀਕ ਹੈ ਜੀ। ਆ ਅਗਲੇ ਮਗਰਲੇ ਜਿਹੜੇ ਅੱਧੇ ਟਾਇਰ।
ਬਾਕੀ ਭਾਅ ਬਹੁਤਾ ਮਿੱਠਾ ਜਿਹਾ ਵਾ, ਤੁਸੀਂ ਅੱਧੇ ਟਾਇਰ ਤੁਸੀਂ ਘੇਰੇ ਘੇਰੇ ਵਿਖਾਓ। ਬਾਕੀ ਇੰਜਨ ਗੇਅਰ ਦਾ ਪੱਕਾ, ਕੋਈ ਬਲੋ ਵੀ ਕਰ ਜੇ ਟਰੈਕਟਰ ਵੀ ਨਾ ਬਲੋ ਕਰ ਜੇ ਨਾ ਤੇ ਤਾਂ ਵੀ ਆਪਾਂ ਰੁਪਈਆ ਨਹੀਂ ਲੈਣਾ।
ਹਾਂ ਹਾਂ। ਲਓ ਵੀ, ਫਾਰਮ ਟਰੈਕ ਪੰਤਾਲੀ ਮਾਡਲ ਕਿੰਨਾ ਦੱਸ ਵੀਰੇ?
ਮਾਡਲ ਸੰਧੂ ਸਾਹਿਬ ਇਹ ਆ ਗਿਆ ਸਤਾਨਵੇਂ ਕਿ ਅਠਾਨਵੇਂ ਇਹ ਤੇ ਆ।
ਲਓ ਵੀ, ਠੀਕ ਆ ਜੀ। ਸੋ ਸਤਾਨਵੇਂ ਅਠਾਨਵੇਂ ਮਾਡਲ ਹੋਊਗਾ, ਠੀਕ ਆ ਜੀ। ਤੇ ਬੈਕ ਸਾਈਡ ਤੋਂ ਵੀ ਤੁਹਾਨੂੰ ਕੰਡੀਸ਼ਨ ਦਿਖਾ ਦਈਏ ਆਪਾਂ।
ਤੇ ਪੰਪ ਵੀ ਸੰਧੂ ਸਾਹਿਬ ਗਵਰਨਰ ਹੋਇਆ ਜਿਹਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ, ਠੀਕ ਆ, ਗਵਰਨਰ ਲੱਗਾ ਪੰਪ ਵੀ। ਤੇ ਆਹ ਜਿਹੜਾ ਬੈਕ ਸਾਈਡ ਤੋਂ ਤੁਸੀਂ ਹੁੱਕ ਫੱਟੀ ਆਹ ਪ੍ਰੋਪਰ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਬਾਕੀ ਇੰਜਨ ਗੇਅਰ ਪੰਪ ਇਹ ਵੀ ਓਕੇ ਰਿਪੋਰਟ।
ਓਕੇ ਸੰਧੂ ਸਾਹਿਬ, ਜੇ ਕੋਈ ਭਾਅ ਵੀ ਕਰ ਜੇ ਟਰੈਕਟਰ ਤੇ ਰੁਪਈਆ ਵੀ ਨਹੀਂ ਲੈਣਾ ਆਪਾਂ, ਇਹ ਵੀ ਗੱਲਾਂ ਨਾਲ ਆਪਣੀਆਂ।
ਠੀਕ ਹੈ ਜੀ। ਲਓ ਵੀ, ਫਾਰਮ ਟਰੈਕ ਪੰਤਾਲੀ ਤੁਸੀਂ ਸਾਹਮਣੇ ਦੇਖ ਰਹੇ ਜੇ, ਠੀਕ ਹੈ ਜੀ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ, ਜੋ ਵੀ ਓਰੀਜਨਲ ਹੀ ਆ, ਕੋਈ ਉੱਪਰੋਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਕੋਈ ਪੇਂਟ ਨਹੀਂਗਾ, ਕੋਈ ਫੁਹਾਰ ਨਹੀਂ ਕੋਈ, ਠੀਕ ਆ ਜੀ।
ਆਹ ਗਵਰਨਰ ਪੰਪ ਲੱਗਾ, ਰੀਜਨਲ ਰੀਜਨਲ ਸਾਰਾ ਟਰੈਕਟਰ।
ਹਾਂ,
ਸੰਧੂ ਸਾਹਿਬ ਆਪਾਂ ਟਰੈਕਟਰ ਬਣਿਆ ਤੇ ਲੈਣਾ ਹੀ ਨਹੀਂ ਨਾ, ਨਾ ਲੈਣਾ ਨਾ ਵੇਚਣਾ, ਉਹਦਾ ਨਾ ਘੱਟ ਕੰਮ ਕਰ ਲਓ ਉਹ ਚੰਗਾ ਜੇ, ਗੰਦਾ ਕੰਮ ਨਹੀਂ ਕਰਨਾ ਜੀ।
ਠੀਕ ਹੈ, ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ ਇਹ ਕੰਡੀਸ਼ਨ ਆ, ਬਾਕੀ ਸ਼ੀਟ ਸ਼ੂਟ ਕਵਰ ਪ੍ਰੋਪਰ ਹੈ ਤੇ ਬੈਟਰੀ ਬੂਟਰੀ ਜਿਹੜੀ ਆ ਔਨ ਕੰਡੀਸ਼ਨ, ਚਾਲੂ ਕੰਡੀਸ਼ਨ ਦੇ ਵਿੱਚ ਹੀ ਆ ਕੰਮ ਸਾਰਾ।
ਉਧਰੋਂ ਆਪਾਂ ਸੰਧੂ ਸਾਹਿਬ ਫੋਰਡ ਦੀ ਵੀਡੀਓ ਨਾਲ ਪਾਈ ਤੇ ਫੋਰਡ ਵੇਖ ਗਿਆ ਆਪਣਾ ਕਰਮ ਵਾਲਾ ਰੀਜਨਲ ਕਰਕੇ ਮਿੰਟੋ ਮਿੰਟੀ ਸੰਧੂ ਸਾਹਿਬ ਉੱਡਦੇ ਗਿਆ ਵੀ।
ਹਾਂ ਬਾਕੀ ਹੈ ਬੜਾ ਸਾਫ ਸੀ, ਪੀਸ ਬਹੁਤ ਵਧੀਆ ਸੀਗਾ।
ਬਹੁਤ ਜ਼ਿਆਦਾ ਸੁਥਰਾ, ਬਹੁਤ ਜ਼ਿਆਦਾ ਸੁਥਰਾ ਸੰਧੂ ਸਾਹਿਬ।
ਤੇ ਇਹ ਸੰਦੀਪ ਫਾਰਮ ਟਰੈਕ ਪੰਤਾਲੀ ਕਿੰਨੇ ਦਾ?
ਇਹਦਾ ਮੁੱਲ ਸੰਧੂ ਸਾਹਿਬ ਡੇਢ ਲੱਖ, ਜਿਹਦੇ ਵਿੱਚੋਂ ਛੋਟ ਨਹੀਂ ਹੋਣੀ, ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇਣਾ, ਇੱਕ ਤੀਹ ਦਾ ਟਰੈਕਟਰ ਦੇ ਦੇਣਾ ਆਪਾਂ, ਇੱਕ ਤੀਹ ਦਾ ਟਰੈਕਟਰ ਦੇ ਦਾਂਗੇ
ਹਾਂਜੀ ਇੱਕ ਤੀਹ ਦਾ। ਠੀਕ ਆ। ਲਓ ਵੀ ਛੋਟੇ ਜ਼ਿਮੀਂਦਾਰਾਂ ਵਾਸਤੇ ਆ, ਜਿਹੜੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਤੇ ਪੈਲੀ ਬੇਸ਼ੱਕ ਜਿੰਨੀ ਮਰਜ਼ੀ ਵਾਹੀ ਚਲੋ, ਬਾਕੀ ਜਿਹੜੇ ਭਰਾ ਨੇ ਥੋੜੇ ਪੈਸੇ ਕਰਨੇ ਉਨੀ ਕੁ ਆਪਣੀ ਗੁੰਜਾਇਸ਼ ਆ, ਠੀਕ ਆ ਜੀ।
ਸੰਧੂ ਸਾਹਿਬ। ਭਾਵੇਂ ਵੀਹ ਕਿੱਲੇ ਪੈਲੀ ਵਾਹੁਣ ਇਹਦੇ ਨਾਲ। ਹਾਂਜੀ
ਰਾਸ ਉਨੀ ਕੁ ਆਪਾਂ ਲਾਉਣੇ ਉਨੇ ਕੁ ਪੈਸੇ। ਇੱਕ ਤੀਹ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ ਫਾਰਮ ਟਰੈਕ ਪੰਤਾਲੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ, ਚਾਲੂ ਕੰਡੀਸ਼ਨ ਦੇ ਵਿੱਚ, ਇੰਜਨ ਗੇਅਰ ਤਸੱਲੀ ਕਰ ਸਕਦੇ ਹੋ, ਉੱਥੇ ਤੁਸੀਂ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ, ਠੀਕ ਹੈ ਜੀ। ਇੱਧਰ ਸਵਰਾਜ ਦੋਸਤੋ ਅੱਠ ਸੌ ਪਚਵੰਜਾ ਦਿਖਾਉਣੇ ਆ, ਬਹੁਤ ਵਧੀਆ ਛੱਕੇ ਬੰਦ, ਕੰਡੀਸ਼ਨ ਵਾਈਜ਼ ਵੇਖੋਗੇ ਤੁਸੀਂ ਤੇ ਇੱਕ ਨਵੇਂ ਦਾ ਉੱਚੇ ਮਾਡਲ ਦਾ ਭੁਲੇਖਾ ਪਾਊਗਾ। ਸ਼ੋ ਛੱਪਾ ਵੇਖੋਗੇ, ਅੱਗੇ ਵੇਖ ਸਕਦੇ ਬੰਪਰ ਬਹੁਤ ਵਧੀਆ ਲੱਗਾ, ਠੀਕ ਹੈ ਜੀ। ਬਾਕੀ ਟਾਇਰ ਟੱਪਾ ਵਧੀਆ, ਪੰਜਾਹ ਪੰਜਾਹ ਪਰਸੈਂਟ ਕੋਈ ਸੱਠ ਪਰਸੈਂਟ ਜਿਹੜੇ ਪੈਸੇ ਇਹਨਾਂ ਦੇ ਟਾਇਰ ਹੈਗੇ ਆ।
ਸੰਧੂ ਸਾਹਿਬ ਸਾਰਾ ਰੀਜਨਲ ਆ ਟਰੈਕਟਰ ਇਹ।
ਤੇ ਇਹਦਾ ਮਾਡਲ ਕਿੰਨਾ?
ਇਹ ਸੰਧੂ ਸਾਹਿਬ ਸੱਤ ਮਾਡਲ ਆ, ਪਰ ਪੰਦਰਾਂ ਮਾਡਲ ਨੂੰ ਕੱਢਦਾ। ਜੇ ਇਹਨੂੰ ਟਰੈਕਟਰ ਨੂੰ ਕਲਮ ਲੱਗੀ ਹੋਵੇ ਤਾਂ ਆਪਾਂ ਰੁਪਈਆ ਵੀ ਨਹੀਂ ਲੈਣਾ।
ਠੀਕ ਹੈ ਵੀਰੇ,
ਜੇ ਕੋਈ ਕਲਮ ਆ ਕੇ ਕਹਿ ਦੇ ਵੀ ਇਹ ਟਰੈਕਟਰ ਬਣਿਆ, ਸਾਰਾ ਰੀਜਨਲ ਆ ਸੰਧੂ ਸਾਹਿਬ, ਪੱਟੀ ਤੋਂ ਲਿਆ ਵਾ, ਪਹਿਲੇ ਘਰੋਂ ਲਿਆ ਤੇ ਸੰਧੂ ਸਾਹਿਬ ਅੰਦਰ ਹੀ ਲੱਗਾ ਰਿਹਾ ਬਜ਼ੁਰਗ ਦੇ, ਬਹੁਤ ਜ਼ਿਆਦਾ ਘੱਟ ਚਲਿਆ, ਪੈਲੀ ਠੇਕੇ ਤੇ ਦਿੱਤੀ ਉਹਨਾਂ।
ਹਾਂਜੀ ਠੀਕ ਆ। ਮਾਡਲ ਸੱਤ ਹਨਾ, ਠੀਕ ਆ ਜੀ।
ਸੱਤ ਮਾਡਲ ਜੀ, ਟਰੈਕਟਰ ਸੋਹਣਾ ਬੜਾ, ਬਾਕੀ ਸਾਰਾ ਰੀਜਨਲ, ਘੇਰੇ ਘੇਰੇ ਕੈਮਰਾ ਮਾਰ।
ਤੇ ਇੰਜਨ ਫਿਰ ਸਵਰਾਜ ਇੰਜਨ ਦੇ ਵਿੱਚ ਹੀ ਸੀ, ਕਿਰਲੋਸਕਰ ਦੇ।
ਇਹ ਸੰਧੂ ਸਾਹਿਬ ਕਿਰਲੋਸਕਰ ਇੰਜਣ ਆ ਗਿਆ, ਕਿਰਲੋਸਕਰ ਇੰਜਣ ਆ ਗਿਆ ਤੇ ਟਰੈਕਟਰ ਸੁਥਰਾ ਬਹੁਤ ਜ਼ਿਆਦਾ, ਬਾਕੀ ਘੇਰੇ ਘੇਰੇ ਦੂਰੋਂ ਮਾਰ ਕੇ ਐਨ ਪੂਰੀ ਵਿਖਾਓ
ਲਓ ਵੀ ਠੀਕ ਆ ਜੀ, ਕਿਰਲੋਸਕਰ। ਲਓ ਜੀ ਠੀਕ ਆ ਜੀ, ਆਹ ਵੇਖੋ ਤੁਸੀਂ, ਠੀਕ ਆ ਜੀ। ਬਾਕੀ ਨੰਬਰ ਪੂਰਾ ਤੁਸੀਂ ਪੜ੍ਹ ਲਿਓ ਮੇਰਾ ਭਰਾ, ਜਿੰਨਾ ਕੁ ਆਪਾਂ ਵਿਖਾ ਸਕਦੇ ਆ। ਕਿਰਲੋਸਕਰ ਦੇ ਵਿੱਚ ਇਹ ਇੰਜਨ ਆਉਂਦੇ ਆ, ਠੀਕ ਆ ਜੀ।
ਸਾਰਾ ਸੰਧੂ ਸਾਹਿਬ ਓਰੀਜਨਲ ਟਰੈਕਟਰ ਆ। ਰਿਮ ਰੂਮ ਵੇਖੋ ਕਿੱਡੇ ਸਾਫ ਆ, ਬਾਕੀ ਬਾਡੀ ਲਾਈਨ ਦਾ ਟਰੈਕਟਰ ਵੇਖੋ ਕਿੱਡਾ ਸਾਫ ਆ, ਸਭ ਬਹੁਤ ਜ਼ਿਆਦਾ ਸੁਥਰਾ ਟਰੈਕਟਰ ਆ।
ਹਾਂ
ਜਾਣੀ ਕਿ ਇਹ ਸੰਧੂ ਸਾਹਿਬ ਅਜੇ ਕੋਈ ਆਪਾਂ ਡੀਜ਼ਲ ਨਹੀਂ ਮਾਰਿਆ ਇਹਨਾਂ ਨੂੰ, ਕਿਸੇ ਟਰੈਕਟਰ ਨੂੰ ਡੀਜ਼ਲ ਨਹੀਂ ਮਾਰਿਆ।
ਬਹੁਤ ਵਧੀਆ, ਠੀਕ ਆ ਜੀ। ਸੋ ਚੰਗੀ ਸਾਂਭ ਸੰਭਾਲ ਦੇ ਵਿੱਚ ਰਿਹਾ। ਹਾਂ
ਵਪਾਰੀਆਂ ਵਾਲਾ ਆਪਣਾ ਕੰਮ ਨਹੀਂ, ਆਪਣਾ ਕੰਮ ਘਰੇਲੂ ਵਾਲਾ ਹੀ ਆ। ਇਹ ਜ਼ਿਮੀਂਦਾਰ ਭਰਾਵਾਂ ਨੇ ਆਪਣੇ ਤੋਂ ਖੜਨਾ ਤੇ ਆਪਣਾ ਕੰਮ ਘਰੇਲੂ ਵਾਲਾ ਹੀ ਆ ਵੀਰ ਜੀ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਆ ਜੀ। ਬਾਕੀ ਟਾਇਰ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਪੋਲੋ ਟਾਇਰ ਆ।
ਕੋਈ ਕਮਾਉਂਡ ਨਹੀਂ ਸੰਧੂ ਸਾਹਿਬ ਤੇ ਕੋਈ ਇਹਨਾਂ ਨੂੰ ਕੁਛ ਨਹੀਂ।
ਹੂੰ ਹੂੰ
ਤੇ ਮਰਗਾੜ ਵੇਖੋ ਦੁੱਧ ਵਰਗੇ ਸੰਧੂ ਸਾਹਿਬ ਸੱਤ ਮਾਡਲ ਦੇ
ਹਾਂ ਲਓ ਵੀ ਓਰੀਜਨਲ ਹੀ ਆ, ਠੀਕ ਆ ਜੀ।
ਉਹ ਨਹੀਂ ਸੰਧੂ ਸਾਹਿਬ ਸਾਰੇ ਓਰੀਜਨਲ।
ਓਰੀਜਨਲ ਦੇ ਨਾਲ ਦੇ ਜਿਹੜੇ ਮਰਗਾਟ ਆ।
ਪੀਬੀ ਅਠੱਤੀ ਨੰਬਰ ਪੱਟੀ ਦਾ ਮੇਰੇ ਖਿਆਲ
ਲਓ ਵੀ ਠੀਕ ਆ ਜੀ। ਸੋ ਪੱਟੀ ਦਾ ਲੋਕਲ ਨੰਬਰ ਆ ਅਠੱਤੀ ਭਿੱਖ ਭਿੱਖੀ ਮਿੰਟ ਦਾ ਜੀ।
ਨਾ, ਭਿੱਖੀਵਿੰਡ ਦਾ ਪੀਬੀ ਅਠੱਤੀ ਨਹੀਂ ਆ ਗਿਆ, ਭਿੱਖੀਵਿੰਡ ਦਾ, ਸੌਰੀ ਭਿੱਖੀਵਿੰਡ ਦਾ, ਭਿੱਖੀਵਿੰਡ ਦਾ।
ਹਾਂਜੀ ਭਿੱਖੀ ਮਿੰਟ ਦਾ ਜੀ। ਲਓ ਵੀ ਹੁੱਕ, ਬਾਕੀ ਸਾਰਾ ਕੁਝ ਪ੍ਰੋਪਰ ਤੁਸੀਂ ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੀ, ਠੀਕ ਆ ਜੀ। ਸੋ ਇੰਜਨ ਗੇਅਰ ਓਕੇ ਰਿਪੋਰਟਾਂ ਨੇ ਬਿਲਕੁਲ, ਅਪੋਲੋ ਦੇ ਮਗਰਲੇ ਟਾਇਰ ਆ, ਠੀਕ ਆ ਜੀ। ਤੇ ਬਾਕੀ ਆ ਤੁਸੀਂ ਇੱਕ ਵਾਰੀ ਅੰਡਰਸਟੈਂਡ ਕਰ ਜਾਓਗੇ ਵੀ ਕਿੰਨੇ ਕਿੰਨੇ ਪੈਸੇ ਜਿਹੜੇ।
ਛਤਰੀ ਛੁਤਰੀ ਬਾਕੀ ਫੇਵਰ ਦੀ ਲੱਗੀ ਆ।
ਹਾਂ
ਜੇ ਕੋਈ ਵੀਰ ਭਰਾ ਆਪਣੇ ਨਾਲ ਕਰੂਗਾ ਕੰਪੀਟੀਸ਼ਨ ਤੇ ਆਪਾਂ ਲਾ ਲਾਂਗੇ, ਤੇ ਜੇ ਕੋਈ ਵੀਰ ਭਰਾ ਆਖੂਗਾ ਇਸ ਤਰ੍ਹਾਂ ਲੱਗੇ ਤੇ ਖੜਨਾ ਤੇ ਲੱਗੇ ਤੇ ਦੇ ਦਾਂਗੇ।
ਹਾਂ ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹ ਸੱਤ ਮਾਡਲ ਜਿਹੜਾ ਤੁਸੀਂ ਦੇਖ ਰਹੇ ਜੇ ਸਾਹਮਣੇ ਅੱਠ ਸੌ ਪਚਵੰਜਾ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਤਿੰਨ ਸਟਾਰ ਦੇ ਵਿੱਚ ਆਇਆ ਸੀਗਾ, ਬਹੁਤ ਵਧੀਆ ਚੰਗੀ ਕੰਡੀਸ਼ਨ ਦੇ ਵਿੱਚ।
ਮੈਂ ਨਾ ਸੰਧੂ ਸਾਹਿਬ ਐਡਾ ਚਲਾਵਾ ਟਰੈਕਟਰ ਦਾ ਵਧੀਆ ਵਾ, ਗੱਲ ਹੀ ਛੱਡ ਦੋ ਇਹਦਾ ਵੀ।
ਹਾਂ ਠੀਕ ਆ।
ਹਾਂਜੀ
ਅੱਛਾ ਸੰਦੀਪ, ਇਹਦੀ ਡਿਮਾਂਡ ਕੀ ਰਹੂਗੀ?
ਇਹ ਸੰਧੂ ਸਾਹਿਬ ਆਪਾਂ ਯਾਨੀ ਕਿ ਡਿਮਾਂਡ ਕਰਨ ਨੂੰ ਤਿੰਨ ਲੱਖ ਪੈਂਹਠ ਹਜ਼ਾਰ ਕਰੀਏ, ਸੱਤਰ ਹਜ਼ਾਰ ਕਰੀਏ, ਤਿੰਨ ਲੱਖ ਸੱਠ ਹਜ਼ਾਰ ਦਾ ਟਰੈਕਟਰ ਦੇਣਾ ਆਪਾਂ, ਤਿੰਨ ਸੱਠ ਤੋਂ ਘੱਟ ਦੇਣਾ ਨਹੀਂ, ਕੋਈ ਗੱਲ ਕਾਹਦੀ ਆ।
ਆ ਤਿੰਨ ਲੱਖ ਸੱਠ। ਠੀਕ ਆ ਜੀ।
ਟਰੈਕਟਰ ਸੰਧੂ ਸਾਹਿਬ ਛਿਲਡ ਹੀ ਪਿਆ ਨਾ ਸਾਰਾ, ਗੱਲ ਆ ਹੁੰਦੀ ਗੱਲ ਮਾਡਲ ਦੀ, ਚਲੋ ਹੈ ਡਾਊਨ ਆ, ਮੈਂ ਨਹੀਂ ਆਦਾ ਪਰਲੇ ਬੰਨੇ ਗਿਆਰਾਂ ਮਾਡਲ ਖਲੋਤਾ, ਉਹਦਾ ਆਪਾਂ ਰੇਟ ਦੱਸਣਾ ਹੀ ਆ, ਵੇਖ ਲਿਓ ਭਾਵੇਂ ਗੱਲ ਤੇ ਆ ਹੋਈ।
ਹਾਂ, ਬਸ ਬਸ ਜੀ, ਬਿਲਕੁਲ ਜੀ ਬਿਲਕੁਲ। ਠੀਕ ਆ ਜੀ, ਮਤਲਬ ਕੋਈ ਖੁੱਲਿਆ ਨਹੀਂ ਤੇ ਕੋਈ ਹੈਡ ਨਹੀਂ ਪਟੀਚਾ ਤੇ ਨਾ ਕੋਈ ਗੇਅਰ ਦਾ ਕੰਮ, ਠੀਕ ਆ ਜੀ, ਸਾਰਾ ਸੀਲਡ ਹੈਗਾ।
ਹਾਂਜੀ, ਨਾ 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 ਸੰਧੂ ਸਾਹਿਬ ਸੁਥਰਾ ਇਹ ਬਹੁਤਾ ਜ਼ਿਆਦਾ ਵਾ, ਹੁਣ ਵਿੱਚੋਂ ਖੋਲ ਕੇ ਵਿਖਾ ਦਈਏ ਤੁਹਾਨੂੰ, ਇਹ ਸ਼ਿਲਡ ਹੀ ਪਿਆ ਟਰੈਕਟਰ।
ਹਾਂ, ਸਾਰਾ ਸੀਲਡ ਹੀ ਆ, ਠੀਕ ਆ ਜੀ।
ਆਹ ਵੇਖੋ ਰੇਡੀ ਰੂਡੀ ਟਰੈਕਟਰ ਨਵੇਂ ਕੁੜੀ ਆ ਐਨ ਪਏ ਆ, ਟਰੈਕਟਰ ਸਾਰਾ ਸ਼ਿਲਡ ਪਿਆ,
ਹਾਂ ਹਾਂ, ਲਓ ਵੀ ਕਰੋ ਚੈੱਕ।
ਬਹੁਤ ਜ਼ਿਆਦਾ ਸੁਥਰਾ ਟਰੈਕਟਰ ਆ ਸੰਧੂ ਸਾਹਿਬ।
ਠੀਕ ਹੈ ਜੀ। ਸੋ ਬਹੁਤ ਵਧੀਆ, ਅੰਦਰੋਂ ਬਾਹਰੋਂ ਪ੍ਰੋਪਰ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ, ਠੀਕ ਹੈ ਜੀ, ਬਹੁਤ ਵਧੀਆ, ਠੀਕ ਹੈ ਜੀ। ਸੋ ਸੋਹਣੀ ਕੰਡੀਸ਼ਨ ਦੇ ਵਿੱਚ ਆ, ਸੱਤ ਮਾਡਲ। ਕਿੰਨੇ ਦਾ ਸੰਦੀਪ ਦੱਸੀ ਡਿਮਾਂਡ?
ਤਿੰਨ ਲੱਖ ਸੱਠ ਹਜ਼ਾਰ ਦਾ ਦੇਣਾ ਜੀ, ਤਿੰਨ ਲੱਖ ਸੱਤਰ ਹਜ਼ਾਰ ਮਾਰ ਆ, ਤਿੰਨ ਸੱਠ ਦਾ ਟਰੈਕਟਰ ਦੇਣਾ।
ਠੀਕ ਆ ਜੀ, ਲਓ ਸੱਤਰ ਡਿਮਾਂਡ।
ਇਹ ਵੀ ਟਰੈਕਟਰ ਸੰਧੂ ਸਾਹਿਬ ਆ ਗਿਆ ਜੀ ਦੋ ਹਜ਼ਾਰ ਗਿਆਰਾਂ ਮਾਡਲ, ਰੀਜਨਲ ਸਾਰਾ ਟਰੈਕਟਰ ਆ, ਰਿਮਾਂ ਤੋਂ ਲੈ ਕੇ ਪਿੱਛੇ ਤੱਕ ਸਾਰਾ ਵਿਖਾ ਦਿਓ, ਸਾਰਾ ਟਰੈਕਟਰ ਰੀਜਨਲ ਆ, ਸ਼ੋ ਛੱਪੇ ਦਾ ਵੀ ਐਨ ਨੰਬਰ ਇੱਕ ਟਰੈਕਟਰ ਆ, ਇੰਜਨ ਗੇਅਰ ਦਾ ਪੱਕਾ।
ਹਾਂ ਹਾਂ, ਠੀਕ ਆ ਜੀ। ਦੋ ਹਜ਼ਾਰ ਗਿਆਰਾਂ ਮਾਡਲ ਆ ਬਾਕੀ।
ਤੇ ਨੰਬਰ ਗਾੜੀ ਵਿਖਾ ਦਿਓ ਕਿੱਡਾ ਵਧੀਆ ਇਹਨੂੰ ਸੰਧੂ ਸਾਹਿਬ, ਵੀ ਆਈ ਪੀ ਨੰਬਰ ਪੀ ਬੀ ਛਿਆਲੀ ਪਚਵੰਜਾ ਪਚਵੰਜਾ।
ਹਾਂ, ਲਓ ਵੀ ਪੀ ਬੀ ਛਿਆਲੀ ਆ। ਆ ਲਓ ਜੀ, ਚਾਰ ਪੰਜ ਆ ਗਏ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਇਹ ਵੀ ਪਹਿਲੀ ਪਾਰਟੀ ਦਾ ਲਿਆ ਸੰਧੂ ਸਾਹਿਬ ਟਰੈਕਟਰ, ਸਾਰੇ ਪਹਿਲੀ ਪਾਰਟੀ ਦੇ, ਆਪਣੇ ਛੇ ਟਰੈਕਟਰ ਪਹਿਲੀ ਪਾਰਟੀ ਦੇ ਆ।
ਸੋ ਬਹੁਤ ਵਧੀਆ, ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਗਿਆਰਾਂ ਮਾਡਲ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਜੀ, ਠੀਕ ਹੈ ਜੀ, ਅੱਠ ਸੌ ਪਚਵੰਜਾ ਗਿਆਰਾਂ ਮਾਡਲ ਆ। ਤੇ ਟਾਇਰ ਦੀ ਗੱਲ ਕਰ ਲਈਏ ਤੇ ਇਹਦੇ ਬੀਕੇਟੀ ਦੇ ਟਾਇਰ ਆ, ਠੀਕ ਹੈ ਜੀ, ਮਗਰਲੇ ਟਾਇਰ ਬੀਕੇਟੀ ਦੀ ਆ ਤੇ ਅਗਲੇ ਵੀ ਤੁਸੀਂ ਇਧਰ ਝਾਤ ਮਾਰ ਲਓ, ਐਮਆਰਐਫ ਦੇ ਜੋੜੀ ਆ, ਠੀਕ ਹੈ ਜੀ, ਅਗਲੇ ਟਾਇਰਾਂ ਦੀ ਜੋੜੀ ਐਮਆਰਐਫ ਦੀ ਆ, ਮਗਰਲੇ ਬੀਕੇਟੀ ਦੀ ਆ, ਠੀਕ ਹੈ ਜੀ। ਸੋ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ। ਥੋੜਾ ਜਿਹਾ ਆਪਾਂ ਤੁਹਾਨੂੰ ਇਹਦੀ ਵੀ ਸਟਾਰਟਿੰਗ ਦਿਖਾ ਦਿੰਦੇ ਆ। ਆਹ ਦੇਖੋ
ਤੂੰ ਅਰੇ ਮਾਰਦਾ ਸੰਧੂ ਸਾਹਿਬ ਮਾਸਾ ਜਿੰਨਾ ਕਿਤੇ
ਲਓ ਵੀ, ਠੀਕ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਬਲੋ ਸ਼ਲੋ ਨਹੀਂ ਗੀ, ਬਿਲਕੁਲ ਇੱਕ ਨੰਬਰ ਆ, ਕੋਈ ਧੂੰਆਂ ਨਹੀਂ, ਕੋਈ ਬਲੋ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂਗਾ, ਠੀਕ ਹੈ ਜੀ।
ਸੰਧੂ ਸਾਹਿਬ, ਕੋਈ ਬਲੋਸ਼ ਰੋ ਨਹੀਂ ਟਰੈਕਟਰ ਆਪਾਂ ਵਿਖਾਉਣੇ ਸਾਰੇ ਸੀਸੇ ਅੱਜ।
ਹਾਂ, ਬਹੁਤ ਵਧੀਆ।
ਟਾਇਰ ਜੇ ਇਹਦੇ ਸੰਧੂ ਸਾਹਿਬ ਨੱਬੇ ਪੈਸੇ ਚਾਰੇ, ਸੁਥਰਾ ਟਰੈਕਟਰ, ਚਲੋ ਧੋਣ ਧਾਣ ਵਾਲੇ ਟਾਇਰ ਮਗਰੋਂ ਟਾਇਰ ਫੁੱਲ ਹੀ ਆ ਇਹਦੇ ਸੰਧੂ ਸਾਹਿਬ।
ਹਾਂ, ਬਹੁਤ ਵਧੀਆ, ਠੀਕ ਹੈ ਜੀ। ਹਾਂ, ਸੋ ਕੰਡੀਸ਼ਨ ਵਾਈਜ਼ ਕਰੋ ਚੈੱਕ।
ਸੁਥਰਾ ਟਰੈਕਟਰ ਗਿਆਰਾਂ ਮਾਡਲ, ਮਾਡਲ ਵੀ ਬਹੁਤ ਉੱਚਾ।
ਹਾਂ, ਲਓ ਵੀ ਭਰਾਵੋ, ਠੀਕ ਆ ਜੀ। ਤੇ ਇਹ ਤਰਨਤਾਰਨ ਦਾ ਨੰਬਰ ਆਪਾਂ ਜਿਹੜਾ ਤੁਹਾਨੂੰ ਦਿਖਾਉਣ ਲੱਗੇ ਆ, ਠੀਕ ਆ ਜੀ, ਇਹ ਤਰਨਤਾਰਨ ਦਾ ਨੰਬਰ ਆ।
ਹਾਂਜੀ ਹਾਂਜੀ,
ਤੇ ਬੈਕ ਸਾਈਡ ਤੋਂ ਇੱਧਰ ਆ ਜਾਈਏ ਤੇ ਬਾਕੀ ਹੁੱਕ, ਟਾਪ ਲਿੰਕ, ਫੱਟੀ ਪ੍ਰੋਪਰ, ਠੀਕ ਆ ਜੀ, ਨਾਲ ਹੈਗਾ, ਠੀਕ ਆ।
ਸਾਰਾ ਸੁਥਰਾ ਸੰਧੂ ਸਾਹਿਬ ਸਾਰਾ। ਹਾਂਜੀ, ਇਤਨਾ ਹੀ ਹੈ ਜੀ, ਇਤਨਾ ਹੀ ਦੇਣਾ ਆਪਾਂ ਹਨਾ।
ਠੀਕ ਆ ਜੀ।
ਹਾਂਜੀ ਹਾਂਜੀ,
ਸੋ ਜਿੰਨਾ ਵੀ ਆ ਦੋਸਤੋ ਟਰੈਕਟਰ ਜਿੰਨੇ ਵੀ ਆਪਾਂ ਤੁਹਾਨੂੰ ਦਿਖਾ ਰਹੇ ਆ, ਬਿਲਕੁਲ ਸਾਰੇ ਓਰੀਜਨਲ ਟਰੈਕਟਰ ਨੇ, ਕੋਈ ਐਕਸਟਰਾ ਜਿਹੜਾ ਮੋਡੀਫਿਕੇਸ਼ਨ ਨਹੀਂ ਹੋਏਗੀ ਜਾਂ ਕੋਈ ਵਾਧੂ ਕੰਮ ਨਹੀਂ ਹੋਏਗਾ, ਠੀਕ ਆ ਜੀ। ਜੋ ਕੰਪਨੀ ਵੱਲੋਂ, ਜੋ ਏਜੰਸੀ ਵੱਲੋਂ ਬਣਾਇਆ ਗਿਆ, ਓਰੀਜਨਲ ਚੀਜ਼ ਮਿਲੂਗੀ ਤੁਹਾਨੂੰ।
ਸਾਰੇ ਓਰੀਜਨਲ ਸੰਧੂ ਸਾਹਿਬ।
ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਦੋ ਹਜ਼ਾਰ ਗਿਆਰਾਂ। ਸੰਦੀਪ, ਕੀ ਡਿਮਾਂਡ?
ਗਿਆਰਾਂ ਮਾਡਲ ਸੰਧੂ ਸਾਹਿਬ, ਡਿਮਾਂਡ ਹੈ ਜੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ।
ਹਾਂਜੀ।
ਉਹ ਚੋਂ ਮਾਨਤਾਨ ਮੌਕੇ ਤੇ ਆਏ ਭੈਣ ਭਰਾ ਦਾ ਪੂਰਾ ਕਰਾਂਗੇ।
ਪੈਂਹਠ ਚੋਂ ਹੈ?
ਹਾਂਜੀ, ਪੈਂਹਠ ਚ ਪੂਰਾ ਮਾਨਤਾਨ ਕਰਾਂਗੇ।
ਲਓ ਵੀ, ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਉਹਦੇ ਵਿੱਚੋਂ ਛੋੜ ਛੱਪਾ ਕਹਿ ਲਓ, ਮਾਨਤਾਨ ਕਹਿ ਲਓ, ਉਹ ਮੌਕੇ ਤੇ ਹੋਊਗਾ, ਕੋਈ ਵੀ ਵੀਰ ਆਪਣਾ ਆਉਂਦਾ, ਠੀਕ ਆ ਜੀ।
ਹਾਂਜੀ, ਕਰਾਂਗੇ ਜੀ, ਕਰਾਂਗੇ ਜੀ, ਕਰਾਂਗੇ। ਹਾਂਜੀ ਹਾਂਜੀ।
ਬਹੁਤ ਵਧੀਆ ਕੰਡੀਸ਼ਨ ਆ, ਦੋ ਹਜ਼ਾਰ ਗਿਆਰਾਂ ਮਾਡਲ ਆ। ਬਾਕੀ
ਸੰਧੂ ਸਾਹਿਬ, ਭਾਵੇਂ ਪੰਜਾਹ ਕਿੱਲੇ ਪੈਲੀ ਵਾਹੁਣੇ ਦੇ ਨਾਲ ਪਰਵਾਹ ਹੀ ਕੋਈ ਨਹੀਂ, ਬਸ ਉਹ ਕੰਮ ਵੀ ਜਾਣਾ ਨਹੀਂ ਸੰਧੂ ਸਾਹਿਬ ਟਰੈਕਟਰ ਕਿਤੇ ਤੇ।
ਹਾਂ, ਇਹ ਕਰਮਾਂ ਵਾਲੇ ਦੱਬਦੇ ਸੰਦੀਪ ਕਿਤੇ। ਹਾਂ, ਬਹੁਤ ਵਧੀਆ।
ਹਾਂ ਹਾਂਜੀ।
ਇਸ ਤੋਂ ਬਾਅਦ ਸੰਦੀਪ ਇਧਰਲੇ ਪਾਸੇ ਆ ਜਾਈਏ ਤੇ ਇੱਕ ਆਪਣੇ ਕੋਲ ਉੱਚੇ ਮਾਡਲ ਦੇ ਵਿੱਚ ਆ ਗਿਆ ਸੋਲਾਂ ਮਾਡਲ।
ਸੋਲਾਂ ਮਾਡਲ ਟਰੈਕਟਰ ਆ ਗਿਆ ਸੰਧੂ ਸਾਹਿਬ, ਇਹ ਵੀ ਸਾਰਾ ਰੀਜਨਲ ਆ, ਟਰੈਕਟਰ ਨੂੰ ਕਿਤੇ ਕਲਮ ਵੀ ਨਹੀਂ ਲੱਗੀ, ਸਾਰਾ ਟਰੈਕਟਰ ਰੀਜਨਲ ਇਹਦੇ।
ਠੀਕ ਆ ਵੀਰੇ।
ਮਗਰਲੇ ਟਾਇਰ ਇਹਦੇ ਵੱਡੇ ਜੇ ਤੇ ਮਗਰਲੇ ਟਾਇਰ ਚਲੋ ਇਹਦੇ ਹੈਗੇ ਆ ਮੇਰੇ ਖਿਆਲ ਪੰਦਰਾਂ ਦੇ ਆ, ਤੇ ਟਾਇਰ ਮਗਰਲੇ ਇਹਦੇ ਗੱਲ ਕਰੀਏ ਤੇ ਸੰਧੂ ਸਾਹਿਬ ਆ ਪੰਦਰਾਂ ਦੇ ਆ।
ਹਾਂਜੀ। ਓਕੇ, ਮਗਰਲੇ ਪੰਦਰਾਂ ਆ ਗਏ ਆ। ਲਓ ਵੀ, ਠੀਕ ਆ ਜੀ, ਮਗਰਲੇ ਐਮ ਆਰ ਐਫ ਆ ਗਏ।
ਟਾਇਰਾਂ ਦੀ ਗੱਲ, ਐਮ ਆਰ ਐਫ ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਜਿਹੜੇ ਆ ਪਚੱਤਰ ਤੋਂ ਅੱਸੀ ਪੈਸੇ ਹੈਗੇ ਆ ਜੀ, ਜਿਉਂਦੇ ਜਿਉਂਦੇ ਟਾਇਰ।
ਹੂੰ, ਲਓ ਵੀ, ਪਝੱਤਰ ਅੱਸੀ ਪੈਸੇ, ਪਝੱਤਰ ਅੱਸੀ ਪੈਸੇ ਮਗਰਲੇ ਟਾਇਰ ਆ ਜੀ।
ਹਾਂਜੀ ਹਾਂਜੀ, ਚਲੋ ਅਗਲੇ ਪੰਜਾਹ ਕੁ ਪੈਸੇ ਗਿਣ ਲਓ, ਅਗਲੇ ਵੀ ਟਾਇਰ ਹੈਗੇ ਆ।
ਇੱਧਰ ਆ ਕਰ ਲਓ ਚੈੱਕ, ਠੀਕ ਆ ਜੀ।
ਹਾਂਜੀ ਹਾਂਜੀ, ਜਹਾਜ਼ਾਂ ਵਾਲੇ ਟਾਇਰ।
ਉਹ ਜਹਾਜ਼ਾਂ ਵਾਲੇ ਜਿਵੇਂ ਕਹਿੰਦੇ ਨੇ ਵੀ ਜਹਾਜ਼ਾਂ ਵਾਲੇ ਟਾਇਰ, ਜਹਾਜ਼ਾਂ ਵਾਲੇ ਟਾਇਰ ਹੀ ਆ, ਵੱਡੇ ਟਾਇਰ ਆ ਤੇ ਫੁੱਲ ਹੈਵੀ ਡਿਊਟੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਵੱਡੇ ਟਾਇਰ ਆ। ਹਾਂਜੀ,
ਤੇ ਦੋ ਹਜ਼ਾਰ ਸਤਾਰਾਂ ਮਾਡਲ, ਸੋਲਾਂ।
ਦੋ ਸੌ ਬਾਰਾਂ ਦੇ। ਸੋਲਾਂ, ਸਾਰਾ ਰੀਜਨਲ ਟਰੈਕਟਰ ਸ਼ਿਲਡ ਪਿਆ ਜੀ, ਇਹ ਵੀ ਐਨ ਸ਼ਿਲਡ ਟਰੈਕਟਰ ਪਿਆ ਜੀ, ਸੁਥਰਾ ਟਰੈਕਟਰ ਆ।
ਲਓ ਵੀ, ਕਰੋ ਚੈੱਕ, ਠੀਕ ਆ ਜੀ। ਸੋ ਫੋਰ ਸਟਾਰ ਦੇ ਵਿੱਚ ਆ ਗਏ, ਠੀਕ ਹੈ।
ਕੋਈ ਇਹਨੂੰ ਸੰਧੂ ਸਾਹਿਬ ਰਿਵਰਸ ਸਪੀਡ ਕਿਉਂ ਆ ਗਿਆ, ਕੋਈ ਇਹਨੂੰ ਆਪਾਂ ਕਲਮ ਨਹੀਂ ਯਾਨੀ ਕਿ ਲਾਈ, ਕੋਈ ਇਹਨੂੰ ਆਪਾਂ ਡੀਜ਼ਲ ਨਹੀਂ ਮਾਰਿਆ, ਟਰੈਕਟਰ ਸਾਫ ਸੁਥਰਾ ਸਾਰਾ ਹੀ।
ਉਹ ਦੱਸੀ ਚਮਕੀ ਜਾਂਦਾ ਵਿੱਚ, ਵੈਸੇ ਡੀਜ਼ਲ ਦਾ ਚਮਕਿਆ ਵੈਸੇ ਪਤਾ ਲੱਗ ਜਾਂਦਾ।
ਫੇਰ ਵੀ ਸੰਧੂ ਸਾਹਿਬ ਚਮਕਦਾ, ਪਤਾ ਕੀ ਚੱਕਰ ਆ, ਆਪਾਂ ਟਰੈਕਟਰ ਕਿਸੇ ਨੂੰ ਡੀਜ਼ਲ ਨਹੀਂ ਮਾਰਦੇ, ਜਿੱਦਾਂ ਘਰੋਂ ਲਿਆਉਣੇ ਨਾ ਉਦਾਂ ਬਸ ਧੋ ਕੇ ਤੇ ਟਰੈਕਟਰ ਲਾ ਦੇਣਾ ਬਸ।
ਹਾਂ ਹਾਂ, ਬਸ ਬਸ
ਦੂਜਾ ਨਾ ਆਪਾਂ ਕੋਈ ਕੰਮ ਹੀ ਕਰਾਉਣੇ, ਐਵੇਂ ਝੂਠ ਮਾਰੀਏ, ਆਹ ਕਰਾਇਆ ਜੀ, ਉਹ ਕਰਾਇਆ।
ਵੀ ਗੱਲ ਯਾਰ,
ਟਰੈਕਟਰ ਸੰਧੂ ਸਾਹਿਬ ਸਾਫ ਸੁਥਰਾ ਲੈਂਦਾ, ਕਰਾਉਣ ਦਾ ਕੀ ਆ, ਗੱਲ ਇਹ ਹੋਈਦੀ ਆ।
ਗੱਲ ਹੀ ਆ।
ਤੇ ਸੁਥਰਾ ਟਰੈਕਟਰ ਘੇਰੇ ਘੇਰੇ ਘੁਮਾ ਕੇ ਵਿਖਾਓ ਜੀ।
ਹਾਂ, ਲਓ ਵੀ, ਠੀਕ ਹੈ ਜੀ। ਸੋ ਇੱਕ ਜਿਵੇਂ ਵੀਰ ਸੰਦੀਪ ਪਹਿਲਾਂ ਆਪਾਂ ਜ਼ਿਕਰ ਕੀਤਾ ਵੀ ਘਰੇ ਤੁਹਾਨੂੰ ਮਿਲੂਗਾ ਸਾਰਾ ਸਮਾਨ, ਠੀਕ ਹੈ ਜੀ, ਘਰੋਂ ਹੀ ਆ, ਕੋਈ ਮੰਡੀ ਦੇ ਵਿੱਚ ਨਹੀਂਗਾ, ਕੋਈ ਡੀਜ਼ਲ ਸੀਜ਼ਲ ਨਹੀਂ ਮਾਰਿਆ।
ਬਾਕੀ ਸੰਧੂ ਸਾਹਿਬ ਦੂਜਾ ਲੱਗਾ ਦਵਾਂਗੇ ਆਪਾਂ ਟਰੈਕਟਰ ਦਾ ਇਸ ਤਰ੍ਹਾਂ ਨਾਲ ਹੀ।
ਆ ਆ ਯੂ ਇਸੇ ਤਰ੍ਹਾਂ ਤੁਹਾਨੂੰ ਨਾਲ ਮਿਲ ਜੂਗਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਮੇਰਾ ਭਰਾ ਆਉਣ ਅੱਗੇ ਪੈਸੇ ਲਾਉਣੇ ਆਪਦੇ ਚਾਅ ਨੂੰ, ਤੁਸੀਂ ਫਾਈਬਰ ਲਵਾਓ, ਛਤਰੀ ਲਵਾਓ, ਡਿੱਕ ਸਿਸਟਮ ਲਾਓ, ਠੀਕ ਹੈ ਜੀ। ਉਹ ਕਿਸੇ ਭਰਾ ਨੇ ਤੇ ਸ਼ੌਂਕ ਨੂੰ ਲਾਉਣਾ, ਠੀਕ ਹੈ ਜੀ।
ਸੰਧੂ ਸਾਹਿਬ ਭਾਵੇਂ ਕੋਈ ਪੰਜਾਹ ਹਜ਼ਾਰ ਰੁਪਇਆ ਟਰੈਕਟਰ ਤੇ ਲਾ ਲੇ, ਚਲੋ ਮਰਗਾਟਾਂ ਦੇ ਕੱਲੀ ਟੇਪ ਹੀ ਕਰਾਉਣੀ ਆ, ਉਹ ਵੀ ਮੈਂ ਕਰਵਾ ਕੇ ਦਊਂਗਾ, ਸਵੇਰੇ ਕਰਵਾ ਲਿਆਉਣੀ ਆ ਫੌਜੀ ਟੇਪ।
ਹਾਂ, ਠੀਕ ਹੈ ਜੀ, ਠੀਕ ਹੈ।
ਬਾਕੀ ਟਰੈਕਟਰ ਵੇਖੋ ਸਾਰਾ ਰੀਜਨਲ ਹੈ ਸੰਧੂ ਸਾਹਿਬ, ਟਰੈਕਟਰ ਦੀ ਚਮਕ ਧਮਕ ਵੇਖੋ ਕਿੱਡੀ ਜ਼ਿਆਦੀ ਆ, ਟਰੈਕਟਰ ਸ਼ੱਕ ਹੀ ਕੋਈ ਨਹੀਂ ਜੀ।
ਹਾਂ, ਵੇਖੋ ਜੀ, ਕਰੋ ਚੈੱਕ, ਠੀਕ ਹੈ ਜੀ, ਬਹੁਤ ਖੂਬਸੂਰਤ ਦੋਸਤੋ।
ਬਾਕੀ ਰਿਮਾ ਰਮਾ ਦਾ ਵਿਖਾ ਦਿਓ ਸੰਧੂ ਸਾਹਿਬ, ਐ ਪੂਰਾ ਸਾਫ ਟਰੈਕਟਰ ਆ। ਪੀਲੀ ਰਿਮ ਤੇ ਮਾਰ ਦਿਓ ਝਲਕ ਇੱਕ ਵਾਰੀ, ਪੂਰਾ ਸਾਫ ਹੈ ਸੰਧੂ ਸਾਹਿਬ, ਬੰਪਰ ਬੰਪਰ ਨਵਾਂ ਲੱਗਾ ਏ।
ਲਓ ਵੀ, ਠੀਕ ਹੈ ਭਰਾਵੋ।
ਤੇ ਇਹ ਆਪਾਂ ਲਾਇਆ ਜੇ ਬੰਪਰ ਨਵਾਂ ਲਾਇਆ ਜੇ, ਇਹਦੇ ਬੰਪਰ ਨਹੀਂ ਹੈਗਾ, ਬੰਪਰ ਜ਼ਿਆਦਾ ਖਰਾਬ ਜਿਹਾ।
ਹਾਂ, ਤੇ ਐਕਸਟਰਾ ਜਿਹੜਾ ਲੱਗਾ ਦੋਸਤੋ ਨਵਾਂ ਇਹ ਬੰਪਰ ਲਾਇਆ, ਠੀਕ ਆ ਜੀ। ਇਹ ਸੰਦੀਪ ਆਂਦਾ ਵੀ ਆਪਾਂ ਖੁਦ ਇੱਥੇ ਲਾਇਆ।
ਹਾਂ, ਨੰਬਰ ਵੀ ਅੰਮ੍ਰਿਤਸਰ ਦਾ ਸੰਧੂ ਸਾਹਿਬ, ਪੀ ਬੀ ਜ਼ੀਰੋ ਦੋ।
ਲਓ ਵੀ, ਪੀ ਬੀ ਜ਼ੀਰੋ ਦੋ ਜਿਹੜਾ ਅੰਮ੍ਰਿਤਸਰ ਦਾ ਨੰਬਰ ਆ।
ਹਾਂਜੀ, ਫਸਟ ਓਨਰ ਸੰਧੂ ਸਾਹਿਬ, ਸਾਰੇ ਟਰੈਕਟਰ ਫਸਟ ਓਨਰ।
ਠੀਕ ਆ ਵੀਰ, ਠੀਕ ਠੀਕ ਆ।
ਹਾਂਜੀ ਹਾਂਜੀ।
ਬਾਕੀ ਡਾਕੂਮੈਂਟ ਜਿੰਨੇ ਆ, ਕਾਗਜ਼ ਵਰਕ, ਪੇਪਰ ਵਰਕ, ਉਹ ਸਾਰਾ ਮਤਲਬ ਕਿ ਪਹਿਲੇ।
ਸੰਧੂ ਸਾਹਿਬ ਸਾਰੇ ਕਲੀਅਰ ਆਪਣੇ ਕੋਲ ਪਏ, ਜਦੋਂ ਵੀ ਵੀਰ ਭਰਾ ਕੋਈ ਆਵੇ ਆਪਾਂ ਨੂੰ ਪੇਮੈਂਟ ਪੂਰੀ ਕਰੇ, ਸੌਦਾ ਕਰੇ ਤੇ ਆਪਦੇ ਟਰੈਕਟਰ ਨੂੰ ਸਲਫ ਮਾਰੇ, ਸਾਰਾ ਕੁਝ ਉਸੇ ਲਈ ਦੇ ਦਾਂਗੇ।
ਚਲੋ ਜੀ,
ਕੋਈ ਇਹ ਨਹੀਂ ਆਖਣਾ ਵੀ ਕਾਪੀ ਕਿਦੋਂ ਲਿਆਉਣੀ ਤੇ ਆਹ ਕੁਝ ਲਿਆਉਣਾ।
ਲਓ ਵੀ ਭਰਾਵੋ, ਇਹ ਜਿਹੜਾ ਤੁਸੀਂ ਵੇਖ ਰਹੇ ਜੇ ਦੋ ਹਜ਼ਾਰ ਸੋਲਾਂ ਮਾਡਲ ਆ, ਠੀਕ ਆ ਜੀ।
ਹਾਂਜੀ ਹਾਂਜੀ।
ਬਹੁਤ ਨੀਟ ਕਲੀਨ ਕੰਡੀਸ਼ਨ ਦੇ ਵਿੱਚ ਆ, ਸਾਫ ਸੁਥਰੇ ਟਰੈਕਟਰ ਆ। ਬਾਕੀ ਬਾਡੀ ਦੇ ਉੱਪਰੋਂ ਤੁਸੀਂ ਵੇਖੋਗੇ ਮਰਗਾਟ, ਓਵਰਆਲ ਜੋ ਕੰਡੀਸ਼ਨ ਹੈਗੀ ਆ ਸਾਰੀ A one condition, A one condition ਦੇ ਵਿੱਚ ਆ।
ਸਾਰਾ original original Sandhu Sahib, original.
ਤੇ ਲੈ ਵੀ ਸੰਦੀਪ ਵੀਰੇ, ਇਹ ਮਾਡਲ ਉੱਚਾ ਤਕਰੀਬਨ ਸੋਲਾਂ, ਤੇ ਕੀ ਡਿਮਾਂਡ ਰਹੂਗੀ ਇਹਦੀ, ਕਿੰਨੇ ਦਾ ਦੇ ਦਾਂਗੇ?
ਹਾਂ, ਇਹਦੀ ਚਾਰ ਲੱਖ ਦਾ ਸੱਤਰ ਹਜ਼ਾਰ ਡਿਮਾਂਡ ਕਰਦੇ ਆ ਸੰਧੂ ਸਾਹਿਬ। ਬਾਕੀ ਮੌਕੇ ਤੇ ਆਏ ਭੈਣ ਭਰਾ ਦਾ ਮਾਨਤਾਨ ਪੂਰਾ ਕਰਾਂਗੇ ਜੀ, ਪੂਰਾ ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ ਵੀਰੇ। ਲਓ ਵੀ ਚਾਰ ਲੱਖ ਸੱਤਰ ਹਜ਼ਾਰ ਦਾ ਇਹ ਟਰੈਕਟਰ ਤੁਹਾਨੂੰ ਮਿਲੂਗਾ ਅੱਜ।
ਡਿਮਾਂਡ ਹੈ ਸੰਧੂ ਸਾਹਿਬ ਚਾਰ ਲੱਖ ਸੱਤਰ ਹਜ਼ਾਰ।
ਬਾਕੀ ਸਟਾਰਟਿੰਗ ਇਹਦੀ ਵੀ ਆਪਾਂ ਤੁਹਾਨੂੰ ਚੈੱਕ ਕਰਾਉਣੀ ਇੱਕ ਵਾਰੀ, ਆਹ ਵੇਖੋ ਜੀ
ਵੇਖੋ ਜੀ, ਇੱਕੀ ਸੌ ਘੰਟਾ ਚੱਲਿਆ ਜੀ, ਮੀਟਰ ਤੇ ਵਿਖਾ ਦਿਓ ਜੀ।
ਇੱਕੀ ਸੌ।
ਇੱਕੀ ਸੌ ਘੰਟਾ ਚੱਲਿਆ ਜੀ,
ਲਓ ਵੀ,
ਇੱਕੀ ਸੌ ਘੰਟਾ ਟਰੈਕਟਰ ਚੱਲਿਆ ਜੀ, ਇੱਕੀ ਸੌ ਦੇ ਇੱਕੀ ਸੌ ਘੰਟਾ ਚੱਲਿਆ ਜੀ।
ਲਓ ਜੀ ਕਰੋ ਚੈੱਕ। ਠੀਕ ਹੈ ਜੀ,
ਹਾਂਜੀ,
ਲਓ ਵੀ ਠੀਕ ਹੈ ਜੀ। ਸੋ ਇੱਕੀ ਸੌ ਘੰਟਾ ਜਿਹੜਾ ਦੋਸਤੋ ਇਹ ਚੱਲਿਆ ਆ
ਇਹ ਸੰਧੂ ਸਾਹਿਬ ਅੱਜ ਆਪਣੇ ਕੋਲ ਟਰੈਕਟਰ ਸੀ, ਪਸ਼ੂਆਂ ਦੀ ਵੀਡੀਓ ਵੀ ਪਾਤੀ। ਚਲੋ ਟਰੈਕਟਰ ਦਾ ਵੀ ਆਪਾਂ ਸ਼ੌਂਕ ਰੱਖਦੇ ਆ, ਮਹਾਰਾਜ ਦੀ ਕਿਰਪਾ ਗੁਰੂ ਰਾਮਦਾਸ ਦੀ, ਤੇ ਲੈ ਕੇ ਚਲੋ ਵੇਚ ਲਈਦੇ ਆ।
ਬਹੁਤ, ਬਿਲਕੁਲ ਜੀ ਬਿਲਕੁਲ। ਲਓ ਵੀ ਬਿਲਕੁਲ ਜੀ, ਸ਼ੌਂਕ ਨਾਲ ਜਿਹੜੇ ਦੋਸਤੋ ਵੀਰ ਟਰੈਕਟਰ ਦੀ ਖਰੀਦਦਾਰੀ ਕਰਦਾ, ਵਪਾਰ ਦਾ ਕਿੱਤਾ ਵਾ।
ਤੇ ਹਾਂਜੀ,
ਪਹਿਲਾਂ ਵੀ ਬਹੁਤ ਸਾਰੇ ਆਪਾਂ ਤੁਹਾਨੂੰ ਟਰੈਕਟਰ ਦਿਖਾਏ, ਪੰਜ ਸੱਤ ਪੰਜ ਸੱਤ, ਹਰੇਕ ਵੀਡੀਓ ਦੇ ਵਿੱਚ ਟਰੈਕਟਰ ਦਿਖਾਉਂਦੇ ਰਹੇ।
ਆਹ ਸਵਰਾਜ ਇੱਕ ਅੰਦਰ ਲੱਗਾ ਹੋ ਗਿਆ ਸੰਧੂ ਸਾਹਿਬ ਟਰੈਕਟਰ ਉਹ ਸਾਹਮਣੇ।
ਠੀਕ ਆ, ਸੋਨਾਲੀਕਾ
ਹਾਂਜੀ ਹਾਂਜੀ, ਨਹੀਂ ਅੱਠ ਸੌ ਪਚਵੰਜਾ ਹੋ ਜੀ।
ਅੱਠ ਸੌ ਪਚਵੰਜਾ।
ਹਾਂਜੀ ਹਾਂਜੀ,
ਠੀਕ ਆ ਜੀ। ਇਸੇ ਤਰ੍ਹਾਂ ਜਿਹੜੇ ਦੋਸਤੋ ਟਰੈਕਟਰ ਚੰਗੇ ਚੰਗੇ ਆਉਂਦੇ ਰਹਿੰਦੇ ਆ, ਟੌਪ ਮਾਡਲ ਵੀ ਆਉਂਦੇ ਆ, ਡਾਊਨ ਮਾਡਲ ਵੀ ਆਉਂਦੇ ਆ।
ਉਹਦਾ ਵੀ ਬਾਕੀ ਵੇਖੋ ਖੜਾ ਖੜਾਵਾ ਖੜੂਵਾ ਕਿੱਡਾ ਟਰੈਕਟਰ ਦਾ, ਸੋਲਾਂ ਮਾਡਲ ਦਾ ਸਿੱਧਾ ਵੇਖੋ ਕਿੱਡਾ ਚਮਕ ਧਮਕ ਵਾਲਾ ਟਰੈਕਟਰ ਸਿੱਧਾ ਪੂਰਾ ਐਨ।
ਹਾਂ ਨਹੀਂ ਚੰਗਾ ਟਰੈਕਟਰ ਹੈ ਸਾਰਾ ਓਰੀਜਨਲ ਆ, ਕੋਈ ਪੰਗਾ ਪੁੰਗਾ ਨਹੀਂ, ਵਾਧੂ ਨਹੀਂ ਕੋਈ ਪੰਗਾ ਪੁੰਗਾ ਨਹੀਂ ਕਿਸੇ ਨੇ ਲਿਆ।
ਹਾਂਜੀ ਹਾਂਜੀ, ਸੁਥਰਾ ਬਹੁਤ ਜ਼ਿਆਦਾ ਸੰਧੂ ਸਾਹਿਬ, ਨਾ ਕਿਤੇ ਕਰਮਾਂ ਵੀ ਲੱਗੀ ਟਰੈਕਟਰ ਨੂੰ ਤੇ।
ਹਾਂ ਬਿਲਕੁਲ ਜੀ। ਲਓ ਵੀ ਬੜਾ ਸਾਫ ਸੁਥਰਾ ਜਿਹੜਾ ਦੋਸਤੋ ਸੋਲਾਂ ਮਾਡਲ, ਇੱਧਰ ਤੁਹਾਨੂੰ ਆਪਾਂ ਦਿਖਾਤਾ ਇੱਕ, ਠੀਕ ਆ ਜੀ, ਗਿਆਰਾਂ ਮਾਡਲ, ਇੱਧਰ ਇੱਕ ਸੱਤ ਮਾਡਲ ਦਿਖਾਇਆ ਤੁਹਾਨੂੰ, ਠੀਕ ਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ, ਇਹ ਅਠਾਨਵੇਂ ਮਾਡਲ ਇਧਰ ਆ ਗਿਆ ਜੀ, ਫੋਰਡ ਫਾਰਮ ਪੰਤਾਲੀ
ਆ ਇੱਧਰ ਫਾਰਮ ਆ ਗਿਆ, ਠੀਕ ਆ ਜੀ। ਸੋ ਅਠਾਨਵੇਂ ਮਾਡਲ ਤੇ ਆਹ ਆ ਗਿਆ ਕਰਮਾਲਾ, ਠੀਕ ਆ ਜੀ, ਦੋ ਸੌ ਚੁਰਾਨਵੇਂ ਮਾਡਲ।
ਚੁਰਾਨਵੇਂ ਜੀ। ਇਹ ਵੀ ਓਰੀਜਨਲ ਟਰੈਕਟਰ ਵੇਖ ਲਓ ਕਿੰਨਾ ਸਾਂਭਿਆ ਪਾਰਟੀ ਨੇ।
ਆ
ਤੇ ਆਹ ਸੰਧੂ ਸਾਹਿਬ ਆ ਗਿਆ ਕੋਕਾ ਪੀਸ ਸੀ ਦੋ ਹਜ਼ਾਰ ਤੇ ਤਿੰਨ ਮਾਡਲ।
ਹਾਂ ਤਿੰਨ ਮਾਡਲ, ਭੂਮੀ ਪੁੱਤਰ ਆ ਗਿਆ ਕਰਮਾਲਾ।
ਹਾਂਜੀ, ਭੂਮੀ ਪੁੱਤਰ ਆ ਗਿਆ ਜੀ।
ਬਹੁਤ ਵਧੀਆ ਦੋਸਤੋ ਟਰੈਕਟਰ ਨੇ ਅੱਜ ਛੇ ਤੁਹਾਨੂੰ ਟਰੈਕਟਰ ਦਿਖਾਏ ਆ, ਉਮੀਦ ਕਰਦੇ ਆ ਚੰਗੇ ਲੱਗੇ ਹੋਣਗੇ। ਬਾਕੀ ਜਿਹੜੇ ਭਰਾ ਨੂੰ ਜਿਹੜਾ ਵੀ ਟਰੈਕਟਰ ਪਸੰਦ ਆਊਗਾ, ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ, ਚਲਾ ਕੇ ਵਾਹ ਕੇ ਵੇਖ ਲਿਆ ਜੇ। ਆ
ਤਸੱਲੀਆਂ ਕਰ ਕਰ ਸੰਧੂ ਸਾਹਿਬ ਖੜੇ, ਜਿਹੜੇ ਵੀਰ ਨੇ ਵੀ ਖੜਨਾ ਪੂਰੀਆਂ ਤਸੱਲੀਆਂ ਕਰ ਕਰ ਖੜੇ ਗਏ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਬਾਕੀ ਇੱਕ ਪੈਸੇ ਦਾ ਵਿੱਚ ਕਰਮਾ, ਇੱਕ ਪੈਸਾ ਨਹੀਂ ਲੱਗਣ ਵਾਲਾ, ਜਿਵੇਂ ਉਹ ਗੱਲ ਉਹੀ ਫਿਰ ਵਾਰ-ਵਾਰ।
ਸੰਧੂ ਸਾਹਿਬ ਵੀ ਪਤਾ ਚੱਕਰ ਕੀ ਆ, ਜਾ ਕੇ ਤੇਲ ਚੋਣ ਤੇ ਲੱਡੂਆਂ ਦਾ ਡੱਬਾ ਵੰਡਣਾ ਤੇ ਪੈਲੀਆਂ ਵਾਹੁਣ, ਕੋਈ ਰੁਪਈਆ ਲਾਉਣ ਦੀ ਲੋੜ ਨਹੀਂ।
ਆ
ਸਰਵਿਸ ਕਰਾਉਣੀ ਤੇ ਕਰਾ ਲੈਣੀ, ਤਾਂ ਉਹ ਵੀ ਅਗਲੇ ਸੀਜ਼ਨ ਕਰਾ ਲੈ, ਕੋਈ ਚੱਕਰ ਨਹੀਂਗਾ। ਤੇਲ ਪਤਲੇ ਹੀ ਆ ਟਰੈਕਟਰਾਂ ਦੇ।
ਠੀਕ ਆ ਜੀ, ਠੀਕ ਆ ਜੀ, ਠੀਕ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਇਹ ਗੱਲਬਾਤ ਸੀ, ਠੀਕ ਆ ਜੀ। ਤੇ ਇਹ ਟਰੈਕਟਰ ਤੁਸੀਂ ਦੇਖ ਲਏ ਆ, ਬਾਕੀ ਆਉਂਦੇ ਰਹਿੰਦੇ ਆ, ਸੰਦ ਆਉਂਦੇ ਰਹਿੰਦੇ ਆ, ਖੇਤੀਬਾੜੀ ਸੰਦ ਆਉਂਦੇ ਰਹਿੰਦੇ ਆ।
ਬਾਕੀ ਕਈ ਵੀਰ ਨੇ ਵੇਚਣਾ ਵੀ ਹੋਵੇ ਕੋਈ ਅੱਠ ਸੌ ਪਚਵੰਜਾ ਦੇ, ਉਹਦੇ ਆਪਾਂ ਬਹੁਤ ਜ਼ਿਆਦਾ ਸ਼ੌਕੀਨ ਹੈ, ਚਾਹੇ ਦੋ ਸੌ ਪਝੱਤਰ ਵੇਚਣਾ ਹੋਵੇ ਆਪਣੇ ਨਾਲ ਸੰਪਰਕ ਵੀ ਕਰ ਸਕਦਾ, ਕੋਈ ਮੁਸ਼ਕਿਲ ਵਾਲੀ ਨਹੀਂ।
ਠੀਕ ਹੈ ਮਹਾਰਾਜ, ਠੀਕ ਆ।
ਹਾਂਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਲੈ ਵੀ ਸੰਦੀਪ, ਸਤਿ ਸ੍ਰੀ ਅਕਾਲ ਵੀਰ ਜੀ, ਤੇ ਨੰਬਰ ਇੱਕ ਕਰ ਰਹੇ ਹੋ ਸਾਂਝੇ ਆਪਣਾ।
ਨੰਬਰ ਇੱਕ ਹੈਗਾ ਜੀ ਚੁਰਾਸੀ ਤਿੰਨ ਸੌ ਸੱਤਰ ਜੀ, ਇੱਕ ਹੈਗਾ ਜੀ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਸੰਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਸੰਤਾਲੀ।
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਆਪਾਂ ਲਾ ਦਿਆਂਗੇ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਸੋ ਬਾਕੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ, ਠੀਕ ਹੈ ਜੀ, ਟਰੈਕਟਰ ਕਿਹੋ ਜਿਹੇ ਲੱਗੇ। ਬਾਕੀ ਰੇਟ ਦੀ ਗੱਲ ਰਹੀ, ਠੀਕ ਹੈ ਜੀ, ਕੋਈ ਪਾਰਟੀ ਆਉਂਦੀ ਆ ਇੱਥੇ ਆਣ ਕੇ ਮੌਕੇ ਤੇ ਮਾਨਤਾਨ ਹੋਊਗਾ ਕਿਸੇ ਭਰਾ ਦਾ, ਮੁੜ ਕੇ ਨਹੀਂ ਜਾਂਦੇ, ਖਾਲੀ ਨਹੀਂ ਜਾਂਦੇ, ਠੀਕ ਹੈ ਜੀ।
ਮੌਕੇ ਤੇ ਸੰਧੂ ਸਾਹਿਬ ਮਾਨਤਾਨ ਪੂਰਾ ਕਰਾਂਗੇ।
ਸੋ ਆਓ ਇੱਥੇ ਆਣ ਕੇ ਤਸੱਲੀ ਕਰੋ। ਸੋ ਫਿਲਹਾਲ ਦੋਸਤੋ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।